ਮੈਨੂੰ ਐਂ ਦੱਸੋ ਵੀ ਮੇਰੀ ਮਾਂ ਨੂੰ ਤੁਸੀਂ ਕਰੰਟ ਕਿਉਂ ਲਾਇਆ ਰਲ ਮਿਲ ਕੇ ਦੋਨਾਂ ਨੇ? ਬੋਲੋ ਬੋਲੋ ਹੁਣ। ਹੁਣ ਕਿਉਂ ਨਹੀਂ ਬੋਲਦੀ ਐ ਭੂਆ, ਤੂੰ ਵੀ ਬੋਲ।
ਉਹ ਵੀਰ, ਮੈਂ ਦੱਸਦੀ ਆ ਤੈਨੂੰ ਗੱਲ ਵੀ ਕਿਉਂ ਲਾਇਆ ਸੀ।
ਅੱਛਾ।
ਉਹ ਹੋਈ ਫਿਰਦੀ ਸੀ ਟੈਨਸ਼ਨ ਨਾਲ ਕਮਲੀ।
ਠੀਕ ਹੈ, ਠੀਕ ਹੈ।
ਕਮਲੀ ਕਰਕੇ ਉਹਨੂੰ ਆਪਣਾ ਨੂੰ ਸਾਰਿਆਂ ਨੂੰ ਵੀ ਬੁਰਾ ਹੀ ਸਮਝਦੀ ਸੀ।
ਠੀਕ ਹੈ, ਠੀਕ ਹੈ। ਤੁਸੀਂ ਇਲਾਜ ਕੀਤਾ ਸੀਗਾ ਉਹਦਾ ਲਾ ਕੇ ਲਾਈਟ?
ਆਹੋ, ਮੈਂ ਆਖਿਆ ਤੇ ਬਿਜਲੀਆਂ ਲਵਾਉਣੀਆਂ ਪੈਣਗੀਆਂ।
ਅੱਛਾ ਅੱਛਾ, ਤੁਸੀਂ ਆਖਿਆ ਵੀ ਕਿੱਥੇ ਜਾਣਾ ਧਨੌਲੇ, ਇੱਥੇ ਅਸੀਂ ਬਿਜਲੀ ਲਾ ਦਿੰਨੇ ਆ।
ਉਹ ਭੂਆ, ਮੈਨੂੰ ਭੂਆ ਨੇ
ਮੇਰੀ ਮਾਂ ਨੂੰ ਮਾਰਨਾ ਸੀਗਾ ਤੁਸੀਂ ਸਿੱਧੀ ਲਾਈਟ ਲਾ ਕੇ।
ਪਹਿਲਾਂ ਮਾਰਨਾ ਥੋੜੀ ਸੀ।
ਨਹੀਂ ਸੀ ਅਸੀਂ, ਸਾਨੂੰ ਸਾਰਾ ਪਤਾ ਸੀ।
ਅੱਛਾ, ਤੁਹਾਨੂੰ ਪਤਾ ਹੈ, ਤੁਹਾਡਾ ਕੋਰਸ ਕੀਤਾ ਡਾਕਟਰੀ ਦਾ ਤੁਹਾਡਾ।
ਮੈਨੂੰ ਸਾਰਾ ਹਾਂ, ਵੀ ਹਾਂ।
ਤੁਹਾਨੂੰ ਸਾਰਾ ਪਤਾ ਸੀਗਾ। ਮੇਰੀ ਮਾਂ ਤਾਂ ਕਰਮੀ ਬਚ ਗਈ, ਤੁਸੀਂ ਕੱਚ ਕੀ ਛੱਡੀ ਸੀ ਉਹਦੇ ਨਾਲ।
ਲੈ, ਦਿਮਾਗ ਸੈੱਟ ਹੋ ਗਿਆ ਬੇਬੇ ਦਾ ਤਾਂ, ਦਿਮਾਗ ਹੀ ਸੈੱਟ ਕਰ ਦੇਣਾ
ਹੋ ਗਈ।
ਤੁਹਾਡਾ ਵੀ ਹੋ ਜੇ, ਮੈਂ ਤੁਹਾਡੇ ਨਾਲ ਲਾਈਟ ਲਾਵਾਂ ਸਿੱਧੀ।
ਨਾ ਫਿਰ ਅਸੀਂ ਕਿਹੜਾ ਬੋਲਦੀਆਂ?
ਹਾਂ।
ਉਹ ਬੇਬੇ ਤਾਂ ਹੱਲੀ ਪਈ ਸੀ, ਬੇਬੇ ਤਾਂ ਭੂਆ ਦੀਆਂ ਲੱਤਾਂ ਖਿੱਚਦੀ, ਖੁੰਡੀਆਂ ਪਾ ਪਾ।
ਉਹ ਵਿਚਾਰੀ ਦੇਖ ਲੈ, ਤਾਈ ਤੋਂ ਪੁੱਛਦੀ ਫਿਰਦੀ ਐ ਵੀ ਕਿੱਥੋਂ ਦਵਾਈ ਦਵਾਈ।
ਹਾਂ।
ਚੱਲ ਤੂੰ ਹੁਣ ਤੇਰੀ ਮਾਂ ਨੂੰ ਨਾ
ਹੁਣ ਜਦੋਂ ਤੈਨੂੰ ਪਤਾ ਲੱਗ ਗਿਆ, ਬੇਬੇ ਕੋਲੇ ਨਾ ਮੈਂ ਤੈਨੂੰ ਦੱਸਾਂ ਗੱਲ ਕਰਦੀ।
ਅੱਛਾ।
ਹੱਥ ਬਣਾ ਲਾ।
ਅੱਛਾ, ਮੈਂ ਆਪਣੀ ਮਾਂ ਕੋਲੇ ਦੱਸਾਂ ਨਾ।
ਜਿਵੇਂ ਉਹ ਮੈਂ ਬੇਬੇ ਦੀ ਸੇਵਾ ਕਰ ਦੂੰ, ਜਿਵੇਂ ਕਹੇਗਾ ਉਵੇਂ ਕਰ ਲੂੰ, ਬੇਬੇ ਕੋਲੇ ਨਾ ਦੱਸੀ।
ਮੇਰੀ ਗੱਲ ਸੁਣ ਲੈ।
ਹਾਂ।
ਜੇ ਤੂੰ ਗੱਲ ਕਹਿਣੀ ਆ ਸੇਵਾ ਦੀ, ਏਸੀ ਵਾਲੇ ਕਮਰੇ 'ਚ ਮੇਰੀ ਮਾਂ ਨੂੰ ਜੇ ਠਾਇਆ ਹੈਗਾ, ਇੱਕ ਵਾਰੀ ਵੀ ਜੇ ਠਾਤਾ, ਮੈਂ ਉਹੀ ਦੱਸੂਗਾ ਮੇਰੀ ਮਾਂ ਨੂੰ।
ਹਾਂ। ਉਹ ਨਹੀਂ ਠਾਉਂਦੀ, ਨਹੀਂ ਠਾਉਂਦੀ, ਨਹੀਂ ਕਹਿੰਦੀ ਕੁਛ।
ਹਾਂ, ਸੋਚ ਸਮਝ ਕੇ ਰਹਿਣਾ ਹੁਣ।
ਹੁਣ ਨੀ ਕੁਛ ਕਰਦੀ ਇਹ।
ਉਹ ਐ ਸੀ, ਬੇਬੇ ਨੂੰ ਵੀ ਇੱਕ ਵਾਰੀ ਕਰੰਟ ਲੱਗ ਗਿਆ, ਬੇਬੇ ਦੇ ਕਿਵੇਂ ਹੋਰੂ ਜੇ ਹੋ ਗਈ।
ਅੱਛਾ ਅੱਛਾ।
ਕਮਲ ਮਾਰਨ ਲੱਗ ਗਈ। ਉਹ ਤਾਂ ਉਹੀ ਗੱਲ ਜ਼ਿਆਦਾ ਬਾਗੀ ਉਹਦੀ, ਉਹ ਤਾਂ ਬਚਪਨ ਚ ਬਾਗੀ, ਉਹ ਤਾਂ ਬਚਪਨ ਦੀਆਂ ਗੱਲਾਂ ਕਰਨ ਲੱਗ ਗਈ। ਫਿਰ ਮੈਂ ਦੇਖ ਲਿਆ ਮੋਬਾਈਲ ਤੇ ਕੱਢ ਕੇ ਵੀ ਜੇ ਇੱਕ ਵਾਰੀ ਕਰੰਟ ਲੱਗ ਜੇ ਦੁਬਾਰੇ ਕੀ ਕੀਤਾ ਜਾਵੇ। ਉਹ ਕਹਿੰਦੇ ਇੱਕ ਵਾਰੀ ਕਰੰਟ ਹੋਰ ਲਾ ਦੇ, ਬੰਦਾ ਸੈੱਟ ਹੋ ਜਾਵੇ।
ਦੁਬਾਰੇ ਫੇਰ ਕਰੰਟ ਲਾਤਾ ਮੇਰੀ ਮਾਂ?
ਦੁਬਾਰੇ ਫੇਰ ਲਾਤਾ।
ਦੋ ਵਾਰੀ ਕਰੰਟ ਲਾਤਾ?
ਉਹ ਠੀਕ ਫੇਰ ਹੀ ਹੋਈ ਆ ਬੇਬੇ।
ਮੇਰੀ ਮਾਂ ਨੂੰ ਤੁਸੀਂ ਮਾਰਨਾ ਸੀਗਾ।
ਉਹ ਨਹੀਂ ਮਾਰਨਾ ਸੀ।
ਭੂਆ, ਤੂੰ ਤਾਂ ਸਿਆਣੀ ਬਿਆਣੀ ਸੀ, ਤੂੰ ਤਾਂ ਸਿਆਣੀ ਬਣੀ ਸੀ, ਦੋਨਾਂ ਨੇ ਰਲ ਮਿਲ ਕੇ ਮਾਰਨਾ ਸੀਗਾ ਮੇਰੀ ਮਾਂ ਨੂੰ ਤੁਸੀਂ।
ਉਹ ਸਾਡੀ ਕੋਈ ਦੁਸ਼ਮਣੀ ਸੀ ਬੇਬੇ ਨਾਲ ਮਾਰਨ ਨੂੰ?
ਉਹ ਐਦੂ ਦੁਸ਼ਮਣ ਹੋਰ ਕੌਣ ਹੋਊਗਾ, ਘਰੇ ਦੁਸ਼ਮਣ
ਜੇ ਕਰੰਟ ਬੇਬੇ ਨੂੰ ਨਾ ਲਾਉਂਦੀਆਂ ਨਾ, ਬੇਬੇ ਪੈਸੇ ਕਢਾਉਣ ਕਦੇ ਵੀ ਨਹੀਂ ਸੀ ਜਾਂਦੀ।
ਅੱਛਾ।
ਹਾਂ।
ਤੁਸੀਂ ਪੈਸੇ ਤੁਸੀਂ ਕਢਵਾਏ ਆ ਉਹ?
ਹਾਂ।
ਠੀਕ ਹੈ, ਤੁਸੀਂ ਜ਼ਿਆਦੇ ਸਿਆਣੇ ਹੋ।
ਚੱਲ ਭਾਵੇਂ ਅੱਧੇ ਮਿਲ ਗਏ, ਅੱਧੇ ਤਾਂ ਮਿਲ ਗਏ।
ਕੋਈ ਨੀ। ਮੇਰੀ ਮਾਂ ਨੂੰ ਮੈਂ ਹੁਣੀ ਦੱਸਦਾ ਜਾ ਕੇ।
ਜੇ ਤੂੰ ਬੇਬੇ ਕੋਲੇ ਗੱਲ ਕਰੇਂਗਾ ਫਿਰ ਮੈਂ ਵਾਧਾ ਕੀ, ਫਿਰ ਮੈਂ ਬੇਬੇ ਨੂੰ ਅੱਡ ਹੀ ਕਰ ਦੂੰਗਾ, ਦੱਸ ਦੇ।
ਵਾਧਾ ਵਧ ਜੂ।
ਮੇਰੀ ਗੱਲ ਸੁਣ ਲੈ।
ਹਾਂ।
ਹੁਣ ਤੂੰ ਕਹਿੰਦੀ ਅੱਡ ਕਰਨ, ਮੈਨੂੰ ਬਹੁਤ ਕਰਦੀ ਹੈ ਨਾ, ਬਲੈਕਮੇਲ ਕਰਦੀ ਹੈ।
ਆਹੋ।
ਜੇ ਮੇਰੀ ਮਾਂ ਨੂੰ ਕੁਛ ਕਿਹਾ ਨਾ, ਏਸੀ ਵਾਲੇ ਕਮਰੇ 'ਚੋਂ ਉਠਾਈ ਹੈ ਜਾਂ ਸੇਵਾ ਘੱਟ ਕੀਤੀ ਹੈ, ਫੇਰ ਦੱਸੂਗਾ ਮੈਂ।
ਜਮਾ ਨਹੀਂ ਠਾਉਂਦੀ। ਇਹ ਤੈਨੂੰ ਕਹਿਤਾ, ਤੇਰੇ ਨਾਲ ਗੱਲ ਹੀ ਹੋ ਗਈ ਵੀ ਬੇਬੇ ਕੋਲੇ ਨਾ ਗੱਲ ਕਰੀ।
ਕੋਈ ਨਹੀਂ, ਗੱਲ ਤਾਂ ਹੋ ਗਈ।
ਆਪਾਂ ਐ ਕਰਾਂਗੇ, ਬਹਿ ਜਾ, ਠੰਡੇ ਦਿਮਾਗ ਨਾਲ ਗੱਲ ਸੁਣ ਲੈ ਸਾਡੀ। ਬੇਬੇ ਨੂੰ ਆਪਾਂ ਦਵਾਈ ਦਵਾ ਕੇ ਲਿਆਵਾਂਗੇ, ਮਾਨਸਾ ਲੈ ਚੱਲਾਂਗੇ, ਡਾਕਟਰ ਨੂੰ ਦੱਸ ਕੇ ਦਵਾ ਦਿਆਂਗੇ।
ਬੇਬੇ ਨੂੰ ਦਵਾਈ ਤੁਸੀਂ ਦਵਾਤੀ ਸੀ, ਉਹਦਾ ਵਿਚਾਰੀ ਉਹਦੇ ਕਰਮੀ ਬਚੀ ਐ।
ਉਹ ਫਿਰ ਦਵਾ ਲਿਆਵਾਂਗੇ।
ਵੀ ਉਹਨੂੰ ਕਹਿ ਦਾਂਗੇ ਵੀ ਪੱਖਾ ਲਾਉਂਦੀ ਸੀ ਬੁੜੀ ਨੂੰ, ਸਾਡੀ ਨੂੰ ਦੋ ਵਾਰੀ ਕਰੰਟ ਲੱਗ ਗਿਆ।
ਨਾ ਨਾ ਨਾ, ਮੈਂ ਨਹੀਂ ਆਪਦੀ ਮਾਂ ਨੂੰ ਤੁਹਾਡੇ ਨਾਲ ਭੇਜਦਾ। ਮੇਰੀ ਮਾਂ ਨੂੰ ਤੁਸੀਂ ਹੋਰ ਦਵਾਈ ਦੇ ਕੇ ਮਾਰ ਦਿਓ ਉੱਥੇ।
ਸਾਡੇ ਨਾਲ ਕਿਹਾ ਤੂੰ ਨਾਲ ਵਗ ਚੱਲੀ।
ਕੱਲੇ ਹੀ ਲੈ ਜੀ ਤੂੰ।
ਮੈਂ ਆਪ ਹੀ ਦਵਾ ਕੇ ਲਿਆਉਂਗਾ ਦਵਾਈ, ਤੁਹਾਡੇ ਤੇ ਮੈਂ ਨਹੀਂ ਵਿਸ਼ਵਾਸ ਕਰਦਾ ਹੁਣ।
ਆਹੋ, ਕੱਲਾ ਦਵਾ ਲਿਆ।
ਫਿਰ ਤੂੰ ਡਾਕਟਰ ਨੂੰ ਦੱਸ ਕੇ ਦਵਾ ਕੇ ਲਿਆ, ਨਵਾਂ ਹੀ ਪੰਗਾ ਹੋ ਗਿਆ ਹੁਣ। ਲੈ ਦੇਖ ਲੈ ਭੂਆ, ਕਰ ਲਾ ਕਿਆ ਨੂੰ ਭਾਂਡਾ, ਜਿਵੇਂ ਕਹਿੰਦੇ ਹੁੰਦੇ ਆ, ਨਵੇਂ ਚੱਲ ਪਿਆ ਵਿੱਚ।
ਤੈਨੂੰ ਆਖਿਆ ਵੀ ਨਾ ਦੱਸ ਗੱਲ ਟਿਕੀ ਟਿਕਾਈ, ਫੇਰ ਤੂੰ ਸ਼ੇਰ ਨੂੰ।
ਹੁਣ ਮੈਨੂੰ ਕੀ ਪਤਾ ਸੀ ਵੀ ਇਹ ਕਿਤੇ ਅੰਦਰ ਖਾ ਰਿਹਾ ਹੈਗਾ, ਮੈਂ ਤਾਂ ਆਖਿਆ ਗਿਆ ਹੋਇਆ, ਬੇਬੇ ਸੁੱਤੀ ਪਈ ਐ, ਮੈਨੂੰ ਕਿਹੜਾ ਪਤਾ ਸੀ।
ਹੁਣ ਨਾ ਇਹ ਮੰਨਣਾ ਅਣਮੰਨਣਾ ਹੈਗਾ।
ਅਣਮਨ ਤਾਂ ਹੈਗਾ, ਕਹਿੰਦਾ ਮੈਂ ਤਾਂ ਕੱਲਾ ਲੈ ਕੇ ਜਾਊਂ।
ਆ
ਆਪਾਂ ਨੇ ਕੀ ਲੈਣਾ ਫਿਰ, ਤੇ ਮਰਜ਼ੀ ਦਵਾ ਕੇ ਲਿਆਵੇ ਦਵਾਈ।
ਲੈ ਲੈ ਕੇ ਦਵਾ ਲਿਆ ਤੇ ਬੰਦੇ ਨੂੰ ਫਿਰ ਆਪਾਂ ਨੂੰ ਕੀ ਇਹਨੇ ਮਾਂ ਨੂੰ ਸ਼ੱਕ ਆਏਗਾ ਕਿ ਮੈਨੂੰ ਮਾਰਨਗੀਆਂ। ਉਹ ਡਾਕਟਰ ਨੇ ਕੋਈ ਗਲਤ ਦਵਾਈ ਦੇ ਦਿੱਤੀ, ਆਪਣੇ ਜਿੰਮੇ ਲੱਗ ਜੂਗੀ, ਕੀ ਲੈਣਾ ਤਾਂ ਹੈ?
ਆਹੋ। ਨਾ ਤੈਨੂੰ ਕੌਣ ਕਹਿੰਦਾ ਵੀ ਐਂ ਕਹਿੰਦੀ ਆ, ਮਾਰ ਦੇਂਗੇ ਮੈਨੂੰ?
ਆਹੋ, ਕਹਿੰਦੀ ਮੈਂ ਸੁਣੀ ਆ ਇੱਥੇ ਮਾਂ ਪੁੱਤ ਗੱਲਾਂ ਕਰਦੇ।
ਅੱਛਾ। ਹਾਂ।
ਕਹਿੰਦੀ ਮੈਨੂੰ ਤਾਂ ਐਂ ਲੱਗਦਾ, ਕਹਿੰਦੀ ਬਰਿਆਉਂਦੀਆਂ ਆਈਆਂ ਫਿਰਦੀਆਂ, ਮੈਨੂੰ ਕੋਈ ਦਾਲ ਚ ਕਾਲਾ ਕਾਲਾ ਜਿਹਾ ਲੱਗਦਾ, ਕਹਿੰਦੀ ਮੈਨੂੰ ਦਵਾਈ ਨਾ ਦੇਣਾ।
ਦੇਖ ਲੈ, ਲੈ ਕਰ ਲਾ ਸੇਵਾ ਭੂਆ, ਅੱਜ ਕੱਲ ਤਾਂ ਸੇਵਾ ਕਰਨ ਦਾ ਵੀ ਨਹੀਂ ਟਾਈਮ, ਜੇ ਸੇਵਾ ਕਰਦੇ ਆ ਤਾਂ ਵੀ ਉਲਟ ਪੈਂਦੀ ਏ।
ਆਹੋ, ਚੱਲ ਤੂੰ ਤਾਂ ਨਾ ਆਪਦੇ ਹੱਥ ਨਾਲ ਉਹਨੂੰ ਰੋਟੀ ਫੜਾਈ ਕਰੇ, ਬੇਬੇ ਆਹ ਪਈ ਆ, ਪਾ ਕੇ ਖਾ ਲਾ, ਤੇ ਨਾ ਉਹਨੂੰ ਤੂੰ ਦਵਾਈ ਦਵਾ।
ਹਾਂ, ਫਿਰ ਜਦੋਂ ਹਾਂ ਸਮਝਦੀ ਐ, ਚੱਲ ਮੈਂ ਤਾਂ ਫਿਰ ਦਵਾਈ ਦਵਾਉਣ ਜਾਂਦੀ ਨਹੀਂ ਨਾਲ, ਨਹੀਂ ਤਾਂ ਮੈਂ ਭਲਾ ਕਰੂੰ, ਨਾਲੇ ਬੁਰਾ ਮੰਨੂਗਾ।
ਆਹੋ, ਨਾ ਆਪੇ ਜਾਵੇ ਨਾ ਜਾਵੇ ਬੰਦਾ।
ਹੁਣ ਜੇ ਉਹਦੇ ਮੁੰਡੇ ਨੂੰ ਪਤਾ ਹੀ ਲੱਗ ਗਿਆ, ਆਪੇ ਦਵਾ ਲਿਆਊਗਾ ਉਹਦੀ ਮਾਂ ਨੂੰ ਦਵਾਈ।
ਆਹੋ, ਤੇ ਨਾ ਨਾ ਬਸ ਬਾਤ ਹੁਣ ਬੋਲੀ ਨਾ, ਨਹੀਂ ਇਹ ਤਾਂ ਉਹਦੀ ਸੁਣਾ ਦੂਗਾ ਕਮਲਾ ਬੰਦਾ।
ਚੱਲ ਆ ਜਾਓ, ਤਾਂ ਸੁੱਤੀ ਪਈ ਆ, ਆਪਾਂ ਵੀ ਚੱਲ ਗਏ, ਪੈ ਜਾਈਏ, 2 ਮਿੰਟ ਆਰਾਮ ਕਰੀਏ, ਆਪੇ ਪੈ ਜੂਗਾ ਆ ਕੇ।
ਆਹੋ, ਚੱਲ। ਹਾਂ,
ਹੁਣ ਇੱਧਰ ਨੂੰ ਉੱਡ ਗਿਆ, ਪਤਾ ਨਹੀਂ ਕਿੱਧਰ।
ਆਪੇ ਆ ਜੂਗਾ, ਪਤਾ ਲੱਗ ਜੂਗਾ।
ਆ ਜਾ ਭੂਆ।
ਪਤਾ ਨੀ ਇੰਨੀਆਂ ਮਿੱਠੀਆਂ ਜਿਹੀਆਂ ਕਾਹਤੋਂ ਮਾਰਦੀਆਂ, ਪਤਾ ਨੀ ਕੀ ਦਾਲ ਚ ਕਾਲਾ ਗਾ, ਮੈਨੂੰ ਤਾਂ ਇਹਨਾਂ ਤੋਂ ਬਲਾ ਹੀ ਡਰ ਲੱਗਦਾ ਗਾ।
ਬੇਬੇ, ਤੂੰ ਇੱਥੇ ਕਿਉਂ ਬੈਠੀ ਹੈਗੀ?
ਕੀ ਪੁੱਤ? ਤੇ ਤੂੰ ਕੱਪੜਾ ਨੀ ਬਦਲਿਆ? ਉਦੋਂ ਕਹਿੰਦਾ ਸੀ ਕੱਪੜਾ ਬਦਲ ਦਾਂਗਾ।
ਉਹ ਬੇਬੇ ਛੱਡ ਪਰੇ ਕੱਪੜੇ ਬਦਲਣ ਨੂੰ ਹਨਾ। ਉਹ ਮੈਂ ਤੈਨੂੰ ਐਂ ਪੁੱਛਦਾਗਾ, ਤੂੰ ਦਵਾਈ ਦਾ ਪੁੱਛਣ ਗਈ ਸੀ ਮੇਰੀ ਤਾਈ ਤੋਂ, ਨੇ ਕੀ ਦੱਸਿਆ ਕੁਛ ਤੈਨੂੰ?
ਹਾਂ, ਉਹ ਤਾਂ ਕਹਿੰਦੀ ਪੁੱਤ ਨਾ ਤਾਂ ਮੈਂ ਤੈਨੂੰ ਕਦੇ ਦਵਾਈ ਲਿਆ ਕੇ ਦਿੱਤੀ ਐ ਤੇ ਨਾ ਕਦੇ ਕਹਿੰਦੀ ਤੈਨੂੰ ਦੌਰਾ ਪਿਆਗਾ, ਕਿਹੜਾ ਊਈਂ ਸਿਰ ਸੁਰ ਦੁਖਣ ਲੱਗ ਗਿਆ ਤੇਰਾ, ਮੈਨੂੰ ਕਹਿੰਦੀ।
ਮੇਰੀ ਤਾਈ ਐਂ ਕਹਿੰਦੀ ਹੈ ਵੀ ਨਾ ਮੈਂ ਦਵਾਈ ਤੈਨੂੰ ਦਵਾਈ ਹੈ ਕਦੇ?
ਹਾਂ, ਕਦੇ ਨੀ ਦਵਾਈ ਕਹਿੰਦੀ ਮੈਂ ਤਾਂ ਨਾ ਲਿਆ ਕੇ ਦਿੱਤੀ ਐ। ਮੈਂ ਹਰਪ੍ਰੀਤ ਕਹਿੰਦੀ ਊਂ ਕਹਿਤਾ ਉਹਨੇ ਤਾਂ ਕਿਤੇ।
ਬੇਬੇ ਮੈਂ ਤੈਨੂੰ ਹੁਣ ਕੀ ਦੱਸਾਂ, ਮੈਂ ਵੀ ਤੈਨੂੰ ਦੱਸ ਨਹੀਂ ਸਕਦਾ।
ਕੀ ਹੋਇਆ ਪੁੱਤ? ਕੀ ਮੈਨੂੰ ਤਾਂ ਦੱਸ ਗੱਲ ਫਿਰ ਜੇ ਕੋਈ ਹੈਗੀ ਆ।
ਉਹ ਚੱਲ ਤੈਨੂੰ ਮੈਂ ਕੀ ਦੱਸਾਂ ਹੁਣ, ਮੈਂ ਦਵਾਈ ਤੈਨੂੰ ਮੈਂ ਹੀ ਦਵਾ ਕੇ ਲਿਆਉਣਾਗਾ। ਤੇਰਾ ਸਿਰ ਜਾ ਦੁਖਦਾ ਸੀਗਾ, ਮੈਂ ਤੈਨੂੰ ਕਮਜ਼ੋਰੀ ਹੋਈ ਪਈ ਐ। ਉਹ ਹੋਰ ਤੈਨੂੰ ਕੀ ਦੱਸਿਆ? ਉਹ ਕਮਜ਼ੋਰੀ ਹੋਈ ਪਈ ਐ ਤੈਨੂੰ, ਕਮਜ਼ੋਰੀ ਦਾ ਕਰਕੇ ਤੈਨੂੰ ਪਤਾ ਨਹੀਂ ਲੱਗਦਾ।
ਨਾ ਹੁਣ ਤੈਨੂੰ ਹਰਪ੍ਰੀਤ ਨੇ ਤੇ ਤੇਰੀ ਭੂਆ ਨੇ ਐਂ ਕਹਿਤਾ ਵੀ ਦਵਾਈ ਦਵਾ ਲਿਆ?
ਲੈ ਉਹਨਾਂ ਨੇ ਮੈਨੂੰ ਕਿਉਂ ਕਹਿਤਾ? ਮੈਂ ਆਪ ਦਵਾਈ ਦਵਾ ਕੇ ਲਿਆਉਣਾ, ਉਹਨਾਂ ਨਾਲ ਮੇਰਾ ਕੋਈ ਉਹ ਨਹੀਂ ਸੰਬੰਧ ਨਹੀਂ ਹੈ ਗੱਲ ਦਾ।
ਮੈਨੂੰ ਤਾਂ ਪੁੱਤ ਬਲਾਈ ਡਰ ਲੱਗਦਾ ਕਿਤੇ ਉਹਨਾਂ ਨਾਲ ਤਾਂ ਨੀ ਤੂੰ ਰਲ ਗਿਆ।
ਲੈ ਬੇਬੇ, ਮੈਂ ਤੇਰਾ ਪੋਤਾ, ਤੈਨੂੰ ਯਕੀਨ ਨਹੀਂ ਹੈਗਾ ਮੇਰੇ ਤੇ ਮਾੜਾ ਮੋਟਾ?
ਯਕੀਨ ਤਾਂ ਹੈਗਾ ਪੁੱਤ, ਉਹ ਕਾਲੀਆਂ ਬੈਠੀਆਂ ਉਹਨਾਂ ਦਾ ਨੀ ਯਕੀਨ ਆ।
ਉਹ ਮੈਂ ਉਹਨਾਂ ਨਾਲ ਕਿਉਂ ਰਲੂੰਗਾ, ਮੇਰੀਆਂ ਕੀ ਲੱਗਦੀਆਂ ਉਹ? ਮੈਨੂੰ ਤਾਂ ਆਪਦੀ ਮਾਂ ਹੀ ਪਿਆਰੀ ਐ।
ਕਿਤੇ ਮੈਂ ਉਹਨਾਂ ਨੇ ਉਂਗਲ ਤੇ ਚੜਾ ਲਿਆ ਹੋਵੇ ਵੀ ਮਾਂ ਨੂੰ ਕੁਛ ਕਰ ਦਈਏ।
ਲੈ ਲੈ ਲੈ, ਮੈਨੂੰ ਕਿਵੇਂ ਉਂਗਲ ਚੜਾ ਲੈਣੀ ਆ? ਮੈਂ ਨੀ ਉਹਨਾਂ ਦੀ ਉਂਗਲਾਂ ਚੜਨ ਵਾਲਾ ਕਿਤੇ।
ਇਹ ਤਾਂ ਬੇਬੇ ਤੈਨੂੰ ਕਮਜ਼ੋਰੀ ਵਾਲੀ ਹੋਈ ਪਈ ਐ।
ਅੱਗੇ ਤਾਂ ਮੇਰੇ ਨਾਲ ਇੰਨਾ ਲੜਦੀਆਂ ਸੀ, ਹੁਣ ਦਵਾਈ ਕਿਵੇਂ ਕਹੇ ਤਾਂ ਵੀ ਲਿਆ।
ਨਾਲੇ ਮੇਰੀ ਗੱਲ ਸੁਣ ਲੈ ਬੇਬੇ, ਤੂੰ ਇੱਥੇ ਨਾ ਗਰਮੀ 'ਚ ਨਾ ਆ ਕੇ ਬੈਠਿਆ ਕਰ, ਏਸੀ ਵਾਲੇ ਕਮਰੇ 'ਚ ਬੈਠਿਆ ਕਰ।
ਹੂੰ।
ਜਦੋਂ ਤੈਨੂੰ ਏਸੀ ਵਾਲੇ ਕਮਰੇ 'ਚ ਉਹਨਾਂ ਨੇ ਉਠਾਇਆ, ਉਹਦੀ ਮੈਨੂੰ ਦੱਸੀ, ਮੈਂ ਆਪੇ ਸਮਝੂ ਉਹਨਾਂ ਨਾਲ ਦੋਨਾਂ ਨਾਲ।
ਠੀਕ ਹੈ ਪੁੱਤ, ਫਿਰ ਐਂ ਕਰ ਲੂੰਗਾ ਮੈਂ ਤਾਂ।
ਹਾਂ ਚੱਲ, ਮੈਂ ਤੈਨੂੰ ਦਵਾਈ ਦਵਾ ਲਿਆਵਾਂ।
ਦਵਾਈ ਲੈਣ ਚੱਲ ਗਏ?
ਹੋਰ ਦਵਾਈ ਆਪਾਂ ਲਈ ਆਈਏ ਫਿਰ ਨਾ।
ਕਿਤੇ ਤੇਰੇ ਨਾਲ ਲੜੇ ਨਾ ਹਰਪ੍ਰੀਤ।
ਲੈ ਉਹ ਕਿਵੇਂ ਲੜੂ, ਉਹਦੀ ਕੀ ਮਜਾਲ ਐ ਮੇਰੇ ਨਾਲ ਲੜੇ ਉਹ। ਉਹ ਮਹਾ ਨਾ ਕਦੇ ਤੈਨੂੰ ਵਾਧਾ ਜਾਂ ਨਾ ਵੱਧ ਜਾ ਐਵੇਂ।
ਵੱਧ
ਹਾਂ, ਕਮਜ਼ੋਰੀ ਵਾਲੀ ਹੋਈ ਪਈ ਤੈਨੂੰ, ਕਮਜ਼ੋਰੀ ਦਾ ਕਰਕੇ ਹੀ ਸਾਰਾ ਤੇਰਾ ਸਿਰ ਦੁਖਦਾ ਨਾਲੇ ਤਾਂ।
ਚੱਲ ਪੈਸੇ ਪੂਸੇ ਹੈਗੇ ਪੁੱਤ ਤੇਰੇ ਕੋਲ?
ਹਾਂ, ਮੈਂ ਥੈਲੇ 'ਚ ਪੈਸੇ ਪਾ ਕੇ ਲਿਆ, ਚੱਕ ਕੇ ਲਿਆ।
ਮੇਰੇ ਕੋਲ ਤਾਂ ਹੈ ਨਹੀਂ, ਮੈਂ ਤਾਂ ਸਾਰੇ ਫੜਾਤੇ ਉਹਨਾਂ ਨੂੰ।
ਉਹ ਚੱਲ ਕੋਈ ਗੱਲ ਨਹੀਂ, ਤੂੰ ਕੀ ਕਰਾਉਣਾ ਸੀਗਾ ਪੈਸੇ ਤਾਂ ਫੜਾ ਤੇ ਤਾਂ ਫੜਾ ਤੇ, ਹੁਣ ਦਵਾਈ ਬੂਟੀ ਨੂੰ ਤਾਂ ਨਹੀਂ ਆਪਾਂ ਨੂੰ ਜਵਾਬ ਦੇਊ ਉਹ।
ਹਾਂ, ਮੈਂ ਕਿਹਾ ਮੇਰੇ ਕੋਲ ਤਾਂ ਹੈ ਨਹੀਂ ਪੁੱਤ, ਤੇਰੇ ਕੋਲ।
ਚੱਲ ਆ ਜਾ ਬੇਬੇ, ਬੱਸ ਨਾ ਲੰਘ ਜੇ, ਆਪਾਂ ਬੱਸ ਤੇ ਹੀ ਜਾਵਾਂਗੇ।
ਚੱਲ ਪੁੱਤ ਵਗ ਜੂ।
ਡਾਕਟਰ ਥੋੜਾ ਜਿਹਾ ਸੁਨੇਹਾ ਬਹਿੰਦਾ ਨਾ, ਪਰਚੀ ਪੁਰਚੀ ਕਟਾਵਾਂਗੇ।
ਫਿਰ ਆਪਾਂ ਨਹੀਂ ਲੰਘ ਜਾਂਦੇ ਆ।
ਉਹ ਮੈਂ ਨਹੀਂ ਕਰੰਟ ਲਾਇਆ ਨਾ ਬੂ, ਮੈਂ ਨਹੀਂ ਲਾਇਆ ਕਰੰਟ ਬੂ, ਮੈਂ ਨਹੀਂ ਕਰੰਟ ਲਾਇਆ ਬੂ।
ਕੀ ਹੋ ਗਿਆ ਭੂਆ?
ਤਾਂ ਸੁਪਨਾ ਆਇਆ, ਸੁਪਨਾ
ਸੁੱਤੀ ਪਈ ਕਿਉਂ ਬੋਲੀ ਜਾਂਦੀ ਐ?
ਸੁਪਨਾ ਆਈ ਜਾਂਦਾ ਸੀ ਹਰਪ੍ਰੀਤ।
ਕਾਹਦਾ?
ਜਾਂ ਹੋਰ ਹੀ ਸੁਪਨਾ ਆਈ ਜਾਂਦਾ ਨੇ ਪੁੱਤੇ।
ਕੀ ਬਣ ਗਿਆ ਸੁਪਨਾ?
ਮੈਂ ਤਾਂ ਆਈ
ਕੋਈ ਚੰਗਾ ਹੀ ਆਇਆ?
ਆਏ ਆਖੀ ਜਾਂਦੀ ਸੀ ਸੁਪਨੇ ਚ ਵੀ ਬੂ ਮੈਂ ਨਹੀਂ ਕਰੰਟ ਲਾਇਆ, ਬੂ ਮੈਂ ਨਹੀਂ ਕਰੰਟ ਲਾਇਆ।
ਹਾਂ। ਓਹੋ, ਡਰਨ ਲੱਗ ਗਈ ਭੂਆ।
ਮੈਂ ਤਾਂ ਡਰ ਲੱਗਣ ਲੱਗ ਗਿਆ ਹਰਪ੍ਰੀਤ।
ਤੇਰੇ ਤਾਂ ਵੀ ਦਿਮਾਗ 'ਚ ਡਰ ਬਹਿ ਗਿਆ, ਮੈਨੂੰ ਤਾਂ ਕੋਈ ਡਰ ਨਹੀਂ ਲੱਗਦਾ। ਜਦੋਂ ਹੁਣ ਉਹਨੂੰ ਪਤਾ ਲੱਗਾ, ਉਹਨੂੰ ਆਪਾਂ ਦੱਸਤਾ, ਹੁਣ ਕੋ ਡਰਦੀ ਹੈ?
ਹੁਣ ਤਾਂ ਦੱਸਤਾ, ਜੋ ਉਹਨੂੰ ਦੱਸਤਾ ਫਿਰ ਆਪਣੇ ਫੇਰ ਮਗਰ ਲੜਾਈ ਪੈ ਜੂਗੀ।
ਉਹ ਨਹੀਂ ਲੜਦੀ ਹੁਣ, ਉਹਦੇ 'ਚ ਕਿੱਥੇ ਤਾਕਤ ਰਹੀ ਹੈ ਬੋਲਣ ਦੀ, ਹੁਣ ਕਿੱਥੋਂ ਬੋਲਦੀ ਆ ਉਹ ਇੰਨਾ ਪਹਿਲਾਂ ਜਿੰਨਾ।
ਦਵਾਈ ਬੂਟੀ ਦਵਾ ਲਿਆਂਦੀ, ਉਹ ਜਿਹੀ ਬਣ ਜੂ ਪਹਿਲਾਂ ਵਾਂਗੂ।
ਚੱਲ ਕੋਈ ਨਹੀਂ, ਆਪਾਂ ਤਾਂ ਕਹਿੰਦੇ ਉਹ ਜੀ ਹੋ ਜੇ ਪਹਿਲਾਂ ਵਰਗੀ। ਜੇ ਕੁਛ ਦੁਖਣ ਸੁਖਣ ਲੱਗ ਗਿਆ ਆਪਣਾ ਤਾਂ ਇਹਨੇ ਸਾਰੀ ਉਮਰ ਖਹਿੜਾ ਨਹੀਂ ਛੱਡਣਾ ਵੀ ਮੇਰੀ ਮਾਂ ਤੁਸੀਂ ਮਾਰਤੀ। ਦੇਖ ਲਾ ਹੁਣ ਆਪਣੇ ਸਿਰ ਗੱਲ ਆ ਜੂ ਦੋਨਾਂ ਦੀ।
ਹਾਂ, ਹੁਣ ਤਾਂ ਇਹਨੂੰ ਹੋਣਾ ਤਾਂ ਕੀ ਹੈਗਾ, ਦਵਾਈ ਦਵਾ ਲਿਆਂਦੀ, ਕੁਛ ਨਹੀਂ ਹੁੰਦਾ ਹੁਣ ਇਹਨੂੰ।
ਗਏ ਹੋਏ ਆ ਹੁਣ ਦਵਾਈ ਲੈਣ।
ਹਾਂ, ਦਵਾਈ ਦਵਾ ਲਿਓ।
ਮੈਨੂੰ ਤਾਂ ਲੱਗਦਾ ਭੂਆ ਤੇਰਾ ਵੀ ਦਿਮਾਗ ਅਪਸੈਟ ਹੁੰਦਾ ਜਾਂਦਾ।
ਨਹੀਂ, ਮੇਰਾ ਵੀ ਐਂ ਹੋਈ ਜਾਂਦਾ ਸੋਚਣਾ।
ਹਾਂ, ਫਿਕਰ ਕਰਨ ਲੱਗ ਗਈ ਭੂਆ।
ਸੋਚਣਾ ਹੋਈ ਨਾ ਹਰਪ੍ਰੀਤ। ਹੋਰ।
ਕੋਈ ਨੀ ਭੂਆ, ਫਿਕਰ ਕਾਹਤੋਂ ਕਰਦੀ ਐ, ਮੈਂ ਨਾਲ ਆ ਤੇਰੇ ਜਦੋਂ। ਜੇ ਤਾਂ ਕੱਲੀ ਹੋਵੇਂ ਫਿਰ ਤਾਂ ਕਰੇ।
ਨਹੀਂ, ਮੈਂ ਕਿਹਾ ਗਰਲਾ ਲਾ ਉਹ ਵੀ ਇਹ ਵੀ ਲੈ ਸਿਆਣੀ ਬਿਆਣੀ ਨੇ, ਮੇਰੀ ਭੂਆ ਨੇ ਕੀ ਕੰਮ ਕਰੇ।
ਅੱਛਾ, ਇਹ ਦਿਮਾਗ ਤੇ ਤੇਰੇ ਉਹ ਹੋ ਗਿਆ।
ਹੋਰ।
ਚੱਲ ਕੋਈ ਨੀ, ਉਹਨੇ ਕੀ ਕਹਿਣਾ ਹੈ, ਉਹਨੂੰ ਆਪਾਂ ਸਮਝਾ ਤਾਂ ਦਿੱਤਾ ਸੀ ਵੀ ਬੇਬੇ ਦਾ ਦਿਮਾਗ ਜਾਂ ਸੈੱਟ ਕਰ ਦਵਾਂਗੇ, ਸਾਨੂੰ ਕਿਹੜਾ ਪਤਾ ਸੀ ਇੰਨਾ ਲੱਗ ਜੂ ਨਾ, ਆਪਾਂ ਕਿਹੜਾ ਕੋਈ ਮਾਰ ਦੇਣਾ ਸੀ ਉਹਨੂੰ।
ਵਿਚਾਰੋ ਤਾਂ ਨਿਆਣੀ ਸੀਗੀ ਹਰਪ੍ਰੀਤ, ਨਾ ਨਹੀਂ ਸੁਣ ਸੀਗੀ ਵੀ ਉਹਦੇ ਮਗਰ ਲਾ ਲਈ ਉਹਨੇ ਆ ਭੂਆ ਨੇ ਤੇ ਹੋਰ ਹੀ ਮੇਰੀ ਬਹੂ ਤੋਂ ਕੰਮ ਕਰਾਤਾ ਸੀ।
ਹਾਂ, ਫੇਰ ਭੂਆ ਫੇਰ ਕੀ ਹੋ ਗਿਆ? ਫੇਰ ਉਹ ਕਿਹੜਾ ਆਪਾਂ ਕੋਈ ਮਾਰਤੀ ਕਰੰਟ ਲਾ ਕੇ, ਜੇ ਮਾਰੀ ਹੋਵੇ ਫਿਰ ਤਾਂ ਡਰ ਗਏ। ਆਪਾਂ ਕਿਹੜਾ ਮਾਰੀ ਆ, ਆਪਾਂ ਤਾਂ ਸੈੱਟ ਹੀ ਕਰੀਏ।
ਚਲ ਹੋਇਆ ਤਾਂ ਕੁਛ ਨਹੀਂ, ਕਰਿਆ ਤਾਂ ਆਪਾਂ ਚੰਗਾ ਹੀ ਹੈ, ਪਰ ਉਹੀ ਗੱਲ ਹੈ, ਅੱਜ ਕੱਲ ਭਲੇ ਦਾ ਤਾਂ ਪਹਿਰਾ ਨਹੀਂ, ਬੁਰੇ ਦਾ ਭਲਾ।
ਹਾਂ ਹਾਂ, ਉਹ ਤਾਂ ਹੈ ਭੂਆ।
ਹੈਂ।
ਚੱਲ ਕੋਈ ਨੀ, ਚੱਲ ਆਉਣ ਵਾਲੇ ਆ ਮਾਂ ਪੁੱਤ ਕਿਹੜੇ ਵੇਲਿਆਂ ਦੇ ਗਏ ਹੈਗੇ।
ਹਾਂ।
ਮੈਂ ਤਾਂ ਤੈਨੂੰ ਉਠਾਇਆ ਨੀ, ਤੂੰ ਸੁੱਤੀ ਪਈ ਸੀ। ਉਹ ਤਾਂ ਤੂੰ ਚੰਗੀ ਭਲੀ ਪਈ ਸੀ, ਮੈਂ ਮੱਝਾਂ ਨੂੰ ਨੀਰਾ ਪਾਉਣ ਲੱਗ ਗਈ, ਮੇਰੇ ਆਉਂਦੀ ਨੂੰ ਤੂੰ ਐ ਕਰੀ ਜਾਏਂ, ਮੈਂ ਨੀ ਲਾਇਆ ਕਰੰਟ, ਮੈਂ ਨੀ ਲਾਇਆ ਕਰੰਟ।
ਹੋਰ।
ਮੈਨੂੰ ਫਿਰ ਸੁਖਨਾ ਜਿਹਾ ਆਉਣ ਲੱਗ ਗਿਆ, ਸੁਖਨਾ ਜਿਹਾ ਬਣ ਗਿਆ ਉਹ ਗੱਲ ਦਾ।
ਉਹੀ ਬਣ ਜਾਂਦਾ ਭੂਆ, ਤਾਂ ਜਿਹੜੀਆਂ ਆਪਾਂ ਗੱਲਾਂ ਕਰਕੇ ਪੈ ਜਾਈਏ ਉਹੀ ਦਿਸਣ ਲੱਗ ਜਾਂਦਾ।
ਹਾਂ, ਉਹੀ ਦੱਸਣ ਲੱਗ ਗਿਆ।
ਪਾਣੀ ਲਿਆ ਕੇ ਦੇਵਾਂ?
ਨਾ ਬਸ ਪਾਣੀ ਤਾਂ, ਤੂੰ ਕੀ ਕਰਕੇ ਆਈ ਹੁਣ?
ਇੱਕ ਤਾਂ ਤੂੰ ਪਾਣੀ ਘੱਟ ਪੀਂਦੀ ਐ, ਮੈਂ ਤਾਂ ਨੀਰਾ ਪਾ ਕੇ ਆਈ ਆਂ ਮੱਝਾਂ ਨੂੰ, ਤਾਂ ਹੀ ਤਾਂ ਤੈਨੂੰ ਸੁਪਨੇ ਆਉਂਦੇ ਇੰਨੇ, ਪਾਣੀ ਨਹੀਂ ਪੀਂਦੀ।
ਹੋਰ ਪਾਣੀ ਇਹਨੇ ਪੀਤਾ ਹੀ ਨਹੀਂ ਜਾਂਦਾ।
ਕਿਉਂ ਨਹੀਂ ਪੀਂਦੀ ਫਿਰ ਤੂੰ?
ਉਹ ਸੁਭਾਅ ਹੀ ਨਹੀਂ ਮੈਨੂੰ ਪਾਣੀ ਪੀਣ ਦਾ, ਨਾ ਹੀ ਮੈਨੂੰ ਰੋਟੀ ਨਾਲ ਸੁਭਾਅ ਹੈ ਪਾਣੀ ਪੀਣ ਦਾ।
ਪਾਣੀ ਤਾਂ ਭੂਆ ਪੀਣਾ ਚਾਹੀਦਾ ਹੈ। ਪਾਣੀ ਨਾਲ ਤਾਂ ਉਹੀ ਗੱਲ ਆਪਣਾ ਦਿਮਾਗ ਸੈੱਟ ਰਹਿੰਦਾ ਹੈ। ਠੰਡੇ ਪਾਣੀ ਦਾ ਗਲਾਸ ਤਾਂ ਲਾਜ਼ਮੀ ਪੀਵੇ, ਜਦੋਂ ਅਪਸੈਟ ਜੇ ਬੰਦੇ ਨੂੰ ਲੱਗੇ ਵੀ ਮੈਂ ਹੋਰੂੰ ਜਿਹਾ ਜੀ ਜੂ ਕੱਚਾ ਹੁੰਦਾ ਹੋਵੇ, ਉਹ ਪਾਣੀ ਦਾ ਗਲਾਸ ਭਰ ਕੇ ਪੀ ਲੇ।
ਅੱਛਾ।
ਚਲ ਮੈਂ ਲਿਆ ਕੇ ਦਿੰਨੀ ਆ ਪਾਣੀ ਤੈਨੂੰ।
ਲੈ ਆ ਪਾਣੀ ਲਿਆ ਦੇ, ਚੱਲ ਲੈ ਆਇਆ। ਹੁਣ ਮੈਂ ਤਾਂ ਸਿਆਣੀ ਬਿਆਣੀ ਵੱਜੂ ਧੌਲੇ ਝੱਟੇ ਵਾਲੀ, ਇਹ ਤਾਂ ਨਿਆਣੀ ਸੀਗੀ। ਹੁਣ ਉਹ ਕੀ ਸੋਚਦਾ ਹੋਊਗਾ ਉਹਦੇ ਮਨ ਚ ਗਰਲਾਲ, ਉਦੋਂ ਮੇਰੀ ਮਾਂ ਨੇ ਦੇ ਨਾਲ ਰਲਾ ਕੇ ਹਰਪ੍ਰੀਤ ਨੂੰ ਭੂਆ ਨੇ ਤੇ ਮੇਰੀ ਮਾਂ ਹੀ ਮਾਰਤੀ ਸੀਗੀ।
ਬੇਬੇ, ਡਾਕਟਰ ਨੇ ਤੈਨੂੰ ਐਂ ਕਿਹਾਗਾ, ਤੇਰਾ ਸਿਰ ਤਾਂ ਦੁਖਦਾ ਸੀ, ਤੇਰਾ ਖੂਨ ਗਾੜਾ ਹੋਇਆ ਪਿਆਗਾ, ਠੀਕ ਹੈ?
ਹਾਂ ਪੁੱਤ। ਖੂਨ ਗਾੜਾ ਹੋ ਗਿਆ।
ਹਾਂ, ਖੂਨ ਗਾੜਾ ਹੋ ਗਿਆ ਤੇ ਤੂੰ ਨਾ ਗੰਢਾ ਖਾਣਾ ਹੈ ਕੱਚਾ।
ਫਿਰ ਮੈਂ ਚਟਨੀ ਖਾ ਲਿਆ ਕਰੂੰ ਪੁੱਤ।
ਉਹ ਚਟਣੀ ਨਹੀਂ ਖਾਣੀ ਬੇਬੇ, ਚਟਣੀ ਤਾਂ ਨੂਣ ਮਿਰਚ ਪਾ ਦੇਣੇ, ਆਪਾਂ ਕੱਚਾ ਗੰਢਾ ਖਾਣਾ ਇਹਨੂੰ ਸਲਾਦ ਵਾਂਗੂ ਰੋਟੀ ਨਾਲ।
ਅੱਛਾ, ਕੱਚਾ ਗੰਢਾ।
ਹਾਂ, ਤੇ ਦਵਾਈ ਬੂਟੀ ਸਾਰੀ ਦੇਖ ਕੇ ਲੈ ਲਿਆ ਕਰੀ, ਨਾਲੇ ਧੁੱਪ 'ਚ ਨਾ ਤੁਰੀ ਫਿਰਿਆ ਕਰੀ, ਏਸੀ ਵਾਲੇ ਕਮਰੇ 'ਚ ਬਹਿ ਜਾ ਘਰ ਜਾ ਕੇ। ਲੈ ਭੂਆ ਵੀ ਬੈਠੀ ਐ।
ਦਵਾ ਲਿਆ ਦਵਾਈ?
ਹਾਂ, ਦਵਾਈ ਦਵਾ ਲਿਆ।
ਏਸੀ ਵਾਲੇ ਕਮਰੇ 'ਚ ਬਹਿ ਜਾ ਤੂੰ ਏਸੀ ਵਾਲੇ 'ਚ।
ਬੇਬੇ ਆਲਾ ਤੂੰ ਮਾੜਾ ਜਿਹਾ ਦਵਾਈ ਸਮਝ ਲੈ ਮੈਥੋਂ, ਥੈਲਾ ਤਾਂ ਮੈਂ ਧਰ ਦੇਣਾ।
ਉੱਥੇ ਸਮਝਾ ਦੀ, ਇੱਥੇ ਹੁਣ ਕਿੱਥੇ ਸਮਝਾਵੇਂਗਾ, ਗਰਮੀ ਤਾਂ ਲੈ ਕੇ ਆਇਆ।
ਉਹ ਕੋਈ ਨੀ, ਇੱਥੇ ਹੀ ਸਮਝਾ ਦੇਣਾ। ਇਹ ਆਹ ਨਾ ਖਾਲੀ ਪੇਟ ਲੈਣਾ ਕੈਪਸੂਲ, ਤੇ ਆਹ ਨਾ ਤੜਕੇ ਹੱਥ ਨੇ ਗੋਲੀ ਲੈਣੀ ਹੈਗੀ। ਆ ਲੈ ਜਾ ਗੋਲੀਆਂ, ਤੂੰ ਉੱਥੇ ਜਾ ਕੇ ਬਹਿ ਜਾ ਆਰਾਮ ਨਾਲ ਏਸੀ ਵਾਲੇ ਕਮਰੇ 'ਚ। ਭੂਆ, ਉਹ ਤੂੰ ਤਾਂ ਸਿਆਣੀ ਬਿਆਣੀ ਸੀਗੀ, ਤੁਸੀਂ ਇਹ ਕੀ ਗੱਲ ਕਰੀ ਆ ਮੇਰੀ ਮਾਂ ਨਾਲ?
ਹਾਂ। ਹਾਂ।
ਦੇਖ ਲੈ ਤੇਰੀ ਰੋਗਣ ਕਰਕੇ ਧਰਤੀ ਤੁਸੀਂ ਉਹ।
ਬੇ ਮੈਨੂੰ ਖਾਨੇ 'ਚ ਹੀ ਗੱਲ ਨਿਕਲ ਗਈ।
ਖਾਨੇ ਚੋਂ ਕੀ ਗੱਲ ਨਿਕਲੀ? ਉਹ ਤਾਂ ਮੈਂ ਕੋਈ ਗੱਲ ਤੇਰੀ ਉਹ ਦੱਸੀ ਵੀ ਨਹੀਂ। ਉਹਨ ਤਾਂ ਐ ਕਿਹਾ ਵੀ ਤੇਰਾ ਖੂਨ ਗਾੜਾ ਹੋ ਗਿਆ। ਉਹ ਡਾਕਟਰ ਕਹਿੰਦਾ ਭਾਈ ਝਟਕਾ ਵੱਜ ਗਿਆ ਦਿਮਾਗ ਨੂੰ।
ਅੱਛਾ।
ਹਾਂ, ਤੁਸੀਂ ਇਹ ਚੰਗੀ ਗੱਲ ਨਹੀਂ ਕਰੀ। ਕਰੰਟ ਕਦੇ ਆਏ ਬੰਦੇ ਦੇ ਕਰੰਟ ਲਾਉਣਾ ਕੋਈ ਚੰਗੀ ਗੱਲ ਹੈ? ਜੇ ਮੇਰੀ ਮਾਂ ਨੂੰ ਕੁਛ ਹੋ ਜਾਂਦਾ, ਮੇਰੀ ਮਾਂ ਮਰ ਜਾਂਦੀ, ਫਿਰ ਕਿੱਥੋਂ ਲਿਆਂਦਾ ਮੇਰੀ ਮਾਂ ਨੂੰ ਐ?
ਹੋਰ ਆ, ਹੁਣ ਨਾ ਤੂੰ ਉਹਨੂੰ ਦੱਸ ਦੀ ਤੇਰੀ ਮਾਂ ਨੂੰ, ਸਾਰੀ ਉਮਰ ਦੀ ਸੱਸ ਨੂੰ ਆਂਦੀ ਬਣਨੀ।
ਮੈਂ ਤਾਂ ਨਹੀਂ ਦੱਸਿਆਗਾ ਉਹਨੂੰ, ਜੇ ਕਿਸੇ ਤੋਂ ਹੋਰ ਪਤਾ ਲੱਗ ਗਿਆ ਫੇਰ ਕੀ ਬਣੂ ਤੁਹਾਡਾ?
ਹੁਣ ਆਪਣਾ ਤਿੰਨਾਂ ਕੋਲੇ ਗੱਲ ਆਈ, ਹੁਣ ਜੇ ਤੂੰ ਗਾਹਾਂ ਕਰੇਗਾ ਫੇਰ ਤਾਂ ਹੁਣ।
ਹਾਂ, ਮੈਂ ਤਾਂ ਬਥੇਰੇ ਓਲੇ ਰੱਖ ਦਾਂਗਾ, ਮੈਂ ਕਿੰਨਾ ਕੁ ਚਿਰ ਤੁਹਾਡੇ ਓਲੇ ਰੱਖੂੰਗਾ?
ਹਾਂ।
ਆ ਪੈਸੇ ਨੇ ਦੇਖ ਲੈ, ਮੇਰੀ ਮਾਂ ਨੇ ਕਰਿਆ ਤਾਂ ਚੰਗਾ ਸੀਗਾ, ਫੂਹੀ ਫੂਹੀ ਕਰਕੇ ਪੈਸੇ ਜੋੜੇ ਸੀਗੇ, ਤੇ ਉਹਨੂੰ ਦੇਖ ਲੈ ਪੈਸਿਆਂ ਦੇ ਸਿੱਟੇ ਕੀ ਮਿਲਿਆ। ਆ ਦੇਖ ਲੈ ਕੀ ਨਾਮਦਾਰੀ ਦਿੱਤੀ ਹੈ ਤੁਸੀਂ ਦੋਨਾਂ ਦੇ ਰਲ ਮਿਲ ਕੇ।
ਵੇ ਵੀ ਆਏ ਮੈਂ ਤਾਂ ਮਖਾ ਸੀ ਮਾੜਾ ਜਿਹਾ ਆਖਿਆ ਸੀ, ਮੈਂ ਕਹਿੰਦਾ ਬਿਜਲੀਆਂ ਲਵਾ ਲਈਏ ਜੇ ਠੀਕ ਹੋ ਜੂ।
ਉਹ ਭੂਆ ਤੂੰ ਸਿਆਣੀ ਬਿਆਣੀ ਐ, ਬਿਜਲੀਆਂ ਪਰ ਫਿਰ ਧਨੌਲੇ ਜਾਣਾ ਪੈਂਦਾ, ਉੱਥੇ ਲਵਾ ਕੇ ਲਿਆਉਂਦੇ। ਹੁਣ ਆਪਾਂ ਘਰੇ ਬਿਜਲੀਆਂ ਲਾਉਣੀਆਂ ਸੀਗੀਆਂ ਉਹਦੇ।
ਹਲਦੀ ਦਾ ਵੀ ਕੱਪੋ ਆਪਾਂ ਘਰੇ ਹੀ ਨਾ ਲਾ ਲਈਏ।
ਘਰੇ ਨਾ ਲਾ ਦੀ, ਉਹਨੂੰ ਮਾਰ ਹੀ ਦੇਣਾ ਸੀਗਾ ਵਿਚਾਰੀ ਨੂੰ। ਗੱਲ ਨਾ ਬਾਤ ਕੋਈ, ਸਿਆਣੀਆਂ ਬਿਆਣੀਆਂ ਭੂਆ ਤੁਸੀਂ ਦੋਨੇ ਹੈ। ਉਹੀ ਜੀ ਹਰਪ੍ਰੀਤ ਰਲ ਗਈ। ਤੂੰ ਤਾਂ ਸਿਆਣੀ ਸੀ, ਉਹ ਤਾਂ ਚੱਲ ਜਿਹੀ ਜੀ ਹੈਗੀ ਆ, ਉਹ ਤਾਂ ਨਿਆਣੀ ਵੱਜੂ, ਜੇ ਕੋਈ ਗੱਲ ਬਣ ਜਾਂਦੀ ਫਿਰ। ਤੁਸੀਂ ਦੋ ਵਾਰੀ ਬਿਜਲੀ ਆਈ ਹੈ ਮੇਰੀ ਮਾਂ ਨੂੰ, ਦੋ ਵਾਰੀ ਕੇਰਾਂ ਲਾ ਕੇ ਵੀ ਨਹੀਂ ਹਟੀਆਂ ਤੁਸੀਂ।
ਬੇਬੇ ਕਾਹਨੂੰ ਲਾਈ ਹੈ ਦੋ ਵਾਰੀ, ਉਹ ਤਾਂ ਉਹੀ ਕਹੀ ਜਾਂਦੀ ਆ।
ਹਾਂ, ਇਹ ਵੀ ਕਹੀ ਜਾਂਦੀ ਹੈ।
ਕਿਹੜਾ ਲਾਈ
ਡਾਕਟਰ ਨੂੰ ਸਾਰੀਆਂ ਗੱਲਾਂ ਦਾ ਪਤਾ ਲੱਗ ਗਿਆ।
ਹੂੰ।
ਮੈਂ ਆਖਿਆ ਡਾਕਟਰ ਸਾਹਿਬ ਹੌਲੀ ਬੋਲੋ ਵਿਚਾਰੀ ਨੂੰ, ਮੇਰੀ ਮਾਂ ਨੂੰ ਪਤਾ ਨਾ ਲੱਗ ਜੇ। ਹੈ ਉਦੋਂ ਇੰਨਾ ਮੈਂ ਓਲਾ ਰੱਖਿਆ ਹੈਗਾ ਆ, ਹੁਣ ਫਿਰ ਓਲਾ ਰੱਖੀ ਜਾਂਦਾ ਹੈ। ਦੱਸ ਹੁਣ ਮੈਂ ਕੀ ਕਰਾਂ? ਤੁਸੀਂ ਤਾਂ ਕੋਈ ਕੱਚ ਨਹੀਂ ਛੱਡੀ ਮੇਰੀ ਮਾਂ ਨੂੰ ਮਾਰਨ ਵਾਲੀ। ਉਹ ਤਾਂ ਮੇਰੀ ਮਾਂ ਦੀ ਵਧੀ ਸੀਗੀ। ਭੂਆ, ਤੁਸੀਂ ਚੰਗੀ ਗੱਲ ਨਹੀਂ ਕੀਤੀ ਕੋਈ। ਉਹ ਹਰਪ੍ਰੀਤ ਕਿੱਥੇ ਹੈ ਹੁਣ?
ਅੰਦਰ ਬੈਠੀ ਹੈਗੀ।
ਹਾਂ, ਜਾ ਜਾ ਕੇ ਭੇਜ ਉਹਨੂੰ, ਮੈਨੂੰ ਚਾਹ ਪਾਣੀ ਫੜਾਊ। ਆਰਾਮ ਨਾਲ ਏਸੀ ਵਾਲੇ ਕਮਰੇ 'ਚ ਬੈਠੀ ਰਹਿੰਦੀ ਐ। ਉਹਨੂੰ ਕਿਹੜਾ ਕੋਈ ਸੰਗ ਸ਼ਰਮ ਹੈਗੀ ਵੀ ਕੋਈ ਕੰਮ ਧੰਦਾ ਕਰਨਾ ਹੈਗਾ। ਕੰਮ ਧੰਦੇ ਕਰਨ ਨੂੰ ਮੇਰੀ ਮਾਂ ਹੈਗੀ ਐ, ਆਪ ਆਰਾਮ ਨਾਲ ਬੈਠੀ ਰਹਿੰਦੀ ਐ। ਕੋਈ ਨਹੀਂ, ਮੇਰੀ ਮਾਂ ਨੂੰ ਉਠਾ ਕੇ ਦਿਖਾਵੇ ਹੁਣ। ਹੁਣ ਦੱਸੂ ਉਹਨੂੰ ਮੈਂ ਲਾੜ ਵੀ ਕੀ ਬਣਦੀ ਐ ਉਹਦੇ ਨਾਲ।
ਆ ਪਈ ਸੁੱਤੀ ਹਰਪ੍ਰੀਤ। ਹਰਪ੍ਰੀਤ!
ਕੀ ਹੈ ਬੇਬੇ?
ਤੂੰ ਬੈੱਡ ਤੇ ਪੈ ਜਾ, ਬੈੱਡ ਮੈਂ ਇੱਥੇ ਮੈਂ ਪੈਣੀ ਆਂਗੀ। ਬੈੱਡ ਤੇ ਮੇਰੇ ਢੂਹੀ ਦੁਖਣ ਲੱਗ ਜਾਂਦੀ।
ਨਾ ਪੈ ਜਾ ਬੇਬੇ, ਨਾ ਕੋਈ ਨਹੀਂ, ਮੈਂ ਤਾਂ ਚਾਹ ਪਾਣੀ ਬਣਾਉਣੀ, ਫਿਰ ਪਾਣੀ ਪੂਣੀ ਲਿਆਉਣੀ ਤੇਰੀ ਖਾਤਰ। ਪੈ ਜਾ।
ਜਾ।
ਕੀ ਕਹਿੰਦਾ ਬੇਬੇ ਡਾਕਟਰ?
ਡਾਕਟਰ ਕਹਿੰਦਾ ਖੂਨ ਸੰਘਣਾ ਹੋ ਗਿਆ ਕਿ ਦੇਤੀਆਂ ਗੋਲੀਆਂ।
ਅੱਛਾ।
ਮੈਂ ਤੇ ਨਿਰਣੇ ਕਾਲਜ ਲੈਣਾ ਨਾ ਤੜਕੇ ਹੱਥ ਨੇ ਲੈਣੀਆਂ ਤੇ ਬਲੱਡ ਵਧਣ ਲੱਗ ਗਿਆ, ਖੂਨ ਸੰਘਣਾ ਹੋ ਗਿਆ।
ਦੇਖ ਲੈ ਬੇਬੇ, ਤੂੰ ਵੀ ਬੋਲਣੋਂ ਹਟੀ ਨਹੀਂ, ਭੂਆ ਨਾਲ ਲੜੀ ਗਈ, ਮੇਰੇ ਨਾਲ ਲੜੀ ਗਈ। ਆ ਪਤੀ ਨਹੀਂ ਸੀ ਤੇਰਾ ਖੂਨ ਸੰਘਣਾ ਹੋਇਆ ਪਿਆ, ਤੈਨੂੰ ਤਾਂ ਤੂੰ ਬੋਲਦੀ ਸੀ।
ਮੈਨੂੰ ਗੁੱਸੇ ਚ ਬੋਲਿਆ ਗਿਆ।
ਤਾਂ ਹੀ ਬਲੱਡ ਵੱਧਦਾ ਸੀ ਤੇਰਾ। ਆ ਰੱਖ ਲੈ ਇੱਧਰ ਦਵਾਈ, ਲੈ ਪੈ ਜਾ ਕਰ ਆਰਾਮ। ਕੋਈ ਨਹੀਂ ਤਾਂ ਮੈਂ ਚਾਹ ਬਣਾਉਣੀ ਆ, ਮੈਂ ਤੈਨੂੰ ਪਾਣੀ ਪੂਣੀ ਲਿਆ ਕੇ ਦਿੰਨੀ ਆ। ਪਾਣੀ ਲਿਆਵਾਂ?
ਪਾਣੀ ਲਿਆ ਦੇ ਚੰਗਾ।
ਚੱਲ ਲਿਆਉਣੀ ਆ ਮੈਂ, ਪੈ ਜਾ ਤੂੰ ਕਰ ਆਰਾਮ।
ਨੀ ਹਰਪ੍ਰੀਤ!
ਕੀ ਹੈ ਭੂਆ?
ਤੂੰ ਜਾ ਚਾਹ ਤਾਂ ਨਗਰ ਨਾਲ ਬੋਲ ਮਾਰੀ ਜਾਂਦਾ ਹੈ।
ਧਰਦੀ ਆ ਭੂਆ, ਮੈਂ ਚਾਹ ਹੀ ਬਣਾਉਣੀ ਆ।
ਆਹੋ, ਸੁੱਤੀ ਤਾਂ ਨਹੀਂ ਪਈ ਕਿਤੇ? ਡਾਕਟਰ ਨੇ ਕੋਈ ਦਵਾਈ ਦਿੱਤੀ? ਕਿਵੇਂ ਸੀ ਨਾ?
ਠੀਕ ਆ ਮਾਇਆ।
ਹੁਣ ਆਰਾਮ ਆ ਗਿਆ ਤੈਨੂੰ?
ਦਵਾਈ ਤਾਂ ਹਜੇ ਹੁਣੀ ਲਿਆਂਦੀ ਐ।
ਨਾ ਮੈਂ ਉੱਥੇ ਨਹੀਂ ਦਿੱਤੀਆਂ ਗੋਲੀਆਂ ਗੋਲੀਆਂ?
ਉੱਥੇ ਵੀ ਟੀਕਾ ਲਾਇਆ, ਇੱਕ ਬੋਤਲ ਲਾਈ ਹੈ ਨਾਲੇ।
ਹਾਂ ਬੇ, ਕੁਛ ਕੁ ਤਾਂ ਆਰਾਮ ਮਾੜਾ ਮੋਟਾ ਤਾਂ ਪਤਾ ਹੋਊ ਵੀ ਸ਼ਾਂਤੀ ਚ ਸਰੀਰ।
ਹੌਲੀ ਹੌਲੀ ਸਰੀਰ ਸੈੱਟ ਹੋਊਗਾ। ਉਹ ਕਹਿੰਦਾ ਵੀ ਖੂਨ ਸੰਘਣਾ ਹੋ ਗਿਆ।
ਖੂਨ ਸੰਘਣਾ ਹੋ ਗਿਆ।
ਖੂਨ ਸੰਘਣਾ ਹੋ ਗਿਆ, ਬਲੱਡ ਵਧਣ ਲੱਗ ਗਿਆ, ਸਿਰ ਦੁਖਣ ਲੱਗ ਗਿਆ।
ਅੱਜ ਕੱਲ ਸਭ ਦੇ ਸੰਘਣੇ ਆ ਖੂਨ ਆ, ਖੂਨ ਸੰਘਣੇ ਨਾਲ ਹੀ ਬਲੱਡ ਵੱਧਦੇ ਆ। ਇਹ ਇੰਨਾ ਸ਼ੁਕਰ ਤੇਰਾ ਅਟੈਕ ਨਾ ਹੋਇਆ ਬਾਬਾ, ਖੂਨ ਸੰਘਣੇ ਨਾਲ ਅਟੈਕ ਹੋ ਜਾਂਦਾ ਹੈ।
ਜੱਬ ਮੁੱਕ ਜਾਂਦਾ ਸਮਾਂ ਦੀ।
ਜੱਬ ਐ ਕਿੱਥੇ ਮੁੱਕਦੇ ਆ ਇਹ? ਜੱਬ ਤਾਂ ਹੁਣ ਐ ਤਾਂ ਹੱਡਾਂ ਦੇ ਨਾਲ ਹੀ ਜਾਣਗੇ।
ਨਾਲ ਅਗਲੇ ਸੌਖੇ ਹੋ ਜਾਂਦੇ।
ਐ ਕਿੱਥੇ ਇਹਨੇ ਜਿੰਨਾ ਚਿਰ ਲਹੂ ਘੂਟੀ ਐ ਪੀਂਦੇ ਨੀ ਗੇ ਚੂੜੀਆਂ ਨਾਲ, ਓਨਾ ਚਿਰ ਨੀ ਖਹਿੜਾ ਛੁੱਟਦਾ।
ਹੁਣ ਮੈਂ ਜਵਾਕ ਦਾ ਲਹੂ ਪੀ ਜਾਂਦੇ, ਪੈਸੇ ਲਵਾਈ ਜਾਂਦੇ ਦਵਾਈਆਂ ਤੇ, ਇਦੋਂ ਤਾਂ ਫਿਰ ਮੈਨੂੰ ਰੱਬ ਲਈ ਜਾਂਦਾ।
ਨਹੀਂ ਆਈ ਹੁੰਦੇ ਇਹ ਪੈਸੇ ਜੋੜੇ ਹੁੰਦੇ ਇਹਦੇ, ਐਵੇਂ ਹੀ ਜਾਂਦੇ ਹੁੰਦੇ ਐ, ਇਹ ਕਾਹਨੂੰ ਕੰਮ ਆਉਂਦੇ ਐ?
ਤੂੰ ਤਾਂ ਉਹੀ ਗੱਲਾਂ ਕਰਦੀ ਆ।
ਨਹੀਂ ਨਹੀਂ ਮਾਰਦੀ।
ਪਤਾ ਲੈਂਦੀ ਆ, ਤੂੰ ਤਾਂ ਪਤਾ ਹੀ ਨਹੀਂ ਲੈਂਦੀ, ਤੂੰ ਤਾਂ ਉਹੀ ਗੱਲਾਂ ਕਰਦੀ ਆ ਪੈਸੇ ਵਾਲੀਆਂ।
ਪੈਸੇ ਆਏ ਫਿਰ ਤੂੰ ਕਹਿੰਦੀ ਆ ਕਿ ਜਵਾਕ ਪੈਸੇ ਲੱਗੀ ਜਾਂਦੇ, ਇਹ ਪੈਸੇ ਇਹ ਐਂ ਹੁੰਦੇ ਨੇ ਜੋੜੇ।
ਤੂੰ ਐਂ ਕਹਿੰਦੀ ਆ ਕਿ ਜਿਹੜੇ ਜੋੜੇ ਉਹ ਐਂ ਜਾਂਦੇ ਹੁੰਦੇ ਆ।
ਹਾਂ, ਹੁਣ ਤਾਂ ਉਹ ਲੱਗੇ ਹੀ ਜਾਂਦੇ ਤੇਰੇ ਡਾਕਟਰਾਂ ਰਾਹੀਂ।
ਚੱਲ ਜੇ ਮੈਂ ਜੋੜਿਆ ਫਿਰ ਲਾਉਂਦਾ ਵੀ ਜਵਾਕ ਮੇਰੇ ਤੇ।
ਆਹੋ, ਫਿਰ ਲਾਉਣੇ ਤਾਂ ਹੈਗੇ ਹੀ ਆ ਹੁਣ ਜਦੋਂ ਬਿਮਾਰ ਹੋ ਗਈ। ਹੁਣ ਇਹੀ ਲਾਊਗਾ, ਉਹ ਕੌਣ ਲਾਊਗਾ? ਹੁਣ ਤੇ ਧੀ ਨਹੀਂ ਆਈ ਪਤਾ ਲੈਣ ਲੈ।
ਪਤਾ ਨੀ ਬਿਮਾਰ ਦਾ ਫੋਨ ਨੀ ਕਰਿਆ?
ਧੀ ਵੀ ਆ ਜਾਊਗੀ ਧੀ, ਉਹਨੂੰ ਕਿਹੜਾ ਪਤਾ ਲੱਗਿਆ, ਉਹਨੂੰ ਕਿਹੜਾ ਮੈਂ ਫੋਨ ਕਰਿਆ।
ਫੋਨ ਤਾਂ ਕਰ ਲਾ ਫਿਰ, ਉਹਨੂੰ ਤੇਰਾ ਪਤਾ ਲੈ ਜੂ ਫਿਰ ਆਖੂ।
ਕਰੂੰਗੀ ਫਿਰ ਮੈਂ ਦੋ ਕੁ ਦਿਨ ਠਹਿਰ ਕੇ ਕਰੂੰਗੀ ਹੁਣ।
ਫਿਰ ਉਹ ਆਖੂ ਮੈਨੂੰ ਦੱਸਿਆ ਨੀ।
ਕਰੂੰਗੀ ਠਹਿਰ ਕੇ ਫੋਨ।
ਫੋਨ ਤਾਂ ਤੂੰ ਲਵਾ ਲਈ ਗੁਰਲਾਲ ਤੋਂ ਹੱਥ ਨੇ ਜੇ।
ਉਹਨੇ ਕਿਹੜਾ ਆਉਣਾਗਾ, ਉਹਦੇ ਨਾਲ ਤਾਂ ਲੜ ਪਏ ਇਹ ਪੈਸਾ ਪਿੱਛੇ।
ਉਹ ਗੱਲਾਂ ਤਾਂ ਕਰ ਲਈ ਵੀ ਪੁੱਤ ਮੈਂ ਬਿਮਾਰ ਹੋ ਗਿਆ ਏ।
ਫੋਨ ਤੇ ਗੱਲਾਂ ਕਰੂੰਗੀ।
ਆਹੋ, ਗੱਲਾਂ ਕਰ ਲਈ ਫੋਨ ਤੇ। ਪਾ ਜਾ ਚੰਗਾ, ਹੁਣ ਤੂੰ ਆਰਾਮ ਕਰ ਲੈ, ਦਵਾਈ ਲੈਤੀ ਐ।
ਚੰਗਾ ਪਾ ਜਾਊਂਗੀ। ਬਹਿਬਤਾਂ ਕਰਨੋਂ ਨਹੀਂ ਹਟਦੀ ਹਜੇ, ਹਜੇ ਨਹੀਂ ਹਟਦੀ ਬਹਿਬਤਾਂ ਕਰਨੋਂ। ਨਾ ਮੈਨੂੰ ਬਿਮਾਰ ਕਰਤਾ, ਪੈਸੇ ਜੋੜਿਆ ਉਹ ਐਂ ਲੱਗਦਾ ਕਹਿੰਦੀ ਜਿਹੜੇ ਜੋੜਿਆ। ਤੂੰ ਤਾਂ ਲਵਾ ਕੇ ਹਟੇਂਗੀ, ਤੂੰ ਕਿੱਥੇ ਹਟਦੀ ਐ?
ਕੀ ਕਹਿੰਦੇ ਹੋ ਹੁਣ?
ਉਹ ਕੀ ਕਹਿਣਾ ਸੀ, ਕੋਈ ਚਾਹ ਪਾਣੀ ਬਣਾ ਲਿਆ ਘੁੱਟ।
ਚਾਹ ਹੀ ਬਣਾਉਣੀ ਆ, ਖੰਡ ਵਾਲਾ ਡੱਬਾ ਫਰਿੱਜ ਤੇ ਪਿਆ ਸੀ, ਚਾਹ ਧਰਦੀ ਆ ਮੈਂ।
ਹੁਣ ਨਾ ਪਰੇ ਪਰੇ ਫਿਰਦੀ ਐ, ਹੁਣ ਡਰਦੀ, ਹੁਣ ਲਵੇ ਵੀ ਨਹੀਂ ਆਉਂਦੀ। ਇਹਨੂੰ ਕੀ ਲੋੜ ਹੈ ਹੁਣ ਲਵੇ ਆਉਣ ਦੀ? ਚੱਲ ਕਿੱਥੇ ਚੱਲੇਗੀ? ਚਾਹ ਬਣਾਉਂਦੀ ਉੱਥੇ ਹੀ ਆਉਣਾ ਮੈਂ ਤੇ ਉੱਥੇ ਹੀ ਕਰਦਾ ਤੇਰਾ ਮਾਨ ਤਾਨ ਮਾ ਕੇ।
ਕੀ ਹੈ? ਰੋਟੀ ਖਾਣੀ ਹੈ?
ਚਾਹ ਗਰਮ ਲਾ ਗਈ।
ਰੋਟੀ ਖਾਣੀ ਹੈ?
ਉਹ ਰੋਟੀ ਤਾਂ ਮੈਂ ਖਾ ਲੂੰਗਾ।
ਹਾਂ,
ਉਹ ਡਾਕਟਰ ਨੇ ਤਾਂ ਸਾਰਾ ਕੁਝ ਦੱਸਤਾ ਵੀ ਇਹਦੇ ਨਾਲ ਐਂ ਕਰਿਆ, ਇਹਦੇ ਨਾਲ ਐਂ ਕਰਿਆ ਤੇਰੀ ਨਾਲ।
ਕੀ ਦੱਸਤਾ?
ਮਾੜਾ ਮੋਟਾ ਤੂੰ ਤਾਂ ਸੋਚਣਾ ਸੀਗਾ।
ਬੇਬੇ ਨੂੰ ਵੀ ਦੱਸਤਾ?
ਬੇਬੇ ਨੂੰ ਤਾਂ ਦੱਸਦਾ, ਬੇਬੇ ਨੂੰ ਸੀਗਾ।
ਹਾਂ,
ਹਰ ਕੇ ਓਲਾ ਰੱਖਿਆ, ਮੈਂ ਤਾਂ ਨਹੀਂ ਤੁਹਾਡੇ ਵਰਗਾ।
ਨਾ ਤਾਂ ਡਾਕਟਰ ਨੂੰ ਦੱਸਤਾ ਸੀ ਵੀ ਦੋ ਵਾਰੀ ਕਰੰਟ ਲੱਗੇ?
ਡਾਕਟਰ ਨੂੰ ਆਪ ਹੀ ਪਤਾ ਲੱਗ ਗਿਆ ਵੀ ਦੋ ਝਟਕੇ ਲੱਗੇ ਇਹਨੂੰ ਕਰੰਟ ਦੇ।
ਨਾ ਡਾਕਟਰ ਨੇ ਦੱਸਤਾ?
ਡਾਕਟਰ ਹੈ ਡਾਕਟਰ, ਉਹ ਸਾਰਾ ਕੁਝ ਦੱਸ ਦਿੰਦੇ ਨੇ, ਤਾਂ ਖਾਧਾ ਪੀਤਾ ਵੀ ਦੱਸ ਦਿੰਦੇ ਨੇ। ਤੂੰ ਮੇਰੀ ਗੱਲ ਸੁਣ ਲੈ, ਉਹਦਾ 70 ਸਾਲ ਦੀ ਹੈ ਭੂਆ ਤਾਂ।
ਉਹ ਸਾਨੂੰ ਕੀ ਪਤਾ ਸੀ। ਹਾਂ ਹਾਂ,
ਉਹ 60 65 ਸਾਲਾਂ ਦਾ ਸਰਕਾਰ ਵੀ ਰਿਟਾਇਰਮੈਂਟ ਕਰ ਦਿੰਦਾ, 70 ਸਾਲਾਂ ਦੀ ਹੋਈ ਪਈ ਹੈ, ਉਹਦਾ ਦਿਮਾਗ ਨਹੀਂ ਰਿਹਾ ਹੁਣ। ਤੂੰ ਤਾਂ ਮਾੜਾ ਮੋਟਾ ਸੋਚਣਾ ਸੀਗਾ ਕੋਈ ਗੱਲ।
ਹੁਣ ਮੈਨੂੰ ਕੀ ਪਤਾ ਸੀ? ਭੂਆ ਨੇ ਮੈਨੂੰ ਐ ਕਹਿਤਾ, ਕਹਿੰਦੀ ਹੈ ਕਿ ਨਾ ਇਹਦੇ ਤੱਕ ਤੇਰੀ ਬੇਬੇ ਦੇ ਤਾਂ ਬਿਜਲੀਆਂ ਲਵਾਉਣ ਵਾਲੇ, ਕਹਿੰਦੀ ਬਿਜਲੀਆਂ ਲਵਾ ਦਈਏ ਸੈੱਟ ਹੋ ਜੇ। ਮੈਂ ਆਖਿਆ ਭੂਆ ਜੀ ਆਪਾਂ ਮਾੜੇ ਤਾਰ ਦਾ ਕਰੰਟ ਲਾ ਦਈਏ, ਉਸੇ ਨਹੀਂ ਸੈੱਟ ਹੋ ਜੂ, ਵੀ ਬਾਹਲਾ ਲੜਦੀ ਬੋਲਦੀ ਨਾ ਪੈਸੇ ਕਢਵਾ ਦੂਗੀ। ਅਸੀਂ ਤਾਂ ਐਂ ਲਾਈ ਸੀ ਤਾਰ, ਐਂ ਪਰੇ ਕਰ ਲਈ, ਬੇਬੇ ਮਾੜੇ ਨਾ ਬੁੜਕਣ ਲੱਗ ਗਈ।
ਉਹ ਕਮਲੀਏ, ਤੂੰ ਇਹ ਕੀ ਗੱਲ ਕਰੀ ਸੀ?
ਹਾਂ, ਹੁਣ ਮੈਨੂੰ ਕੀ ਪਤਾ ਸੀ?
ਜੇ ਕਿਤੇ ਕਰੰਟ ਤੇ ਨਾਲ ਐ ਤਾਰ ਲੱਗੀ ਤੇ ਨਾ ਖਿੱਚੀ ਜਾਂਦੀ, ਨਾਲ ਹੀ ਲੱਗ ਜਾਂਦਾ। ਜਦੋਂ ਨੂੰ ਤੁਸੀਂ ਪਲੱਗ ਕੱਢਣ ਜਾਂਦੇ ਉਦੋਂ ਤੇ ਦੇਖ ਲੈ ਮੇਰੀ ਮਾਂ ਨੂੰ ਕਰੰਟ ਮਾਰ ਦਿੰਦਾ। ਤੂੰ ਕਿੱਥੇ ਫਿਰਦੀ ਐ?
ਉਹ ਪਲੱਗ ਭੂਆ ਕੋਲੇ ਸੀ, ਪਲੱਗ ਭੂਆ ਨੇ ਪਾਇਆ ਸੀ ਅੰਦਰ, ਕੱਲੀ ਜਾਣੀ ਨੇ ਨਹੀਂ ਲਾਇਆ।
ਉਹ ਭੂਆ ਕਿਹੜਾ ਸਿਆਣੀ ਐ, ਭੂਆ ਕਿਹੜਾ ਸਿਆਣੀ ਐ? ਭੂਆ ਨੂੰ ਬਥੇਰਾ ਕਹਿ ਕੇ ਹਟਿਆ ਮੈਂ।
ਹਾਂ, ਉਹ ਭੂਆ ਨੂੰ ਕਾਹਨੂੰ ਕਹਿਣਾ ਸੀ ਵਿਚਾਰੀ ਨੂੰ ਤਾਂ ਕੁਛ।
ਉਹ ਭੂਆ ਦੇ ਵਾਂਗ ਨਾ ਲੱਗਿਆ ਕਰ,
ਭੂਆ ਤਾਂ ਦਿਨੇ ਸੁਪਨੇ ਚ ਪਏਗੀ, ਡਰੀ ਗਈ ਐ, ਸੁਪਨੇ ਚ ਬੁੜਕ ਬੁੜਕ ਵੱਜੀ ਗਈ, ਕਹਿੰਦੀ ਮੈਂ ਨੀ ਕਰੰਟ ਲਾਇਆ, ਮੈਂ ਨੀ ਕਰੰਟ ਲਾਇਆ। ਉਹਨੂੰ ਤਾਂ ਸੁਪਨੇ ਚ ਵੀ ਦੀਂਦਾ ਹੁਣ।
ਉਹ ਦਿਸਣਾ ਹੀ ਐ।
ਆਹੋ,
ਜਿਹੜਾ ਮਾੜਾ ਕਰਮ ਕਰਦਾ ਨਾ, ਫਿਰ ਉਹਨੂੰ ਸੁਪਨੇ 'ਚ ਸਾਰੇ ਦੀਂਦੇ ਨੇ ਉਵੇਂ ਜੇ ਕਰ। ਮਾੜੇ ਕੰਮ ਨਹੀਂ ਕਰਨੇ ਚਾਹੀਦੇ।
ਚੱਲ ਗਲਤੀ ਹੋ ਗਈ, ਮੇਰੇ ਤੋਂ ਵੀ ਗਲਤੀ ਹੋ ਗਈ, ਆਪਦੀ ਮਾਫੀ ਮੰਗਦੀ ਆ, ਭੂਆ ਦੀ ਵੀ ਮਾਫੀ ਮੰਗਦੀ ਹੈ, ਤਾਂ ਗਲਤੀ ਹੋ ਗਈ ਦੋਨਾਂ ਤੋਂ।
ਨਾਲੇ ਮੇਰੀ ਗੱਲ ਸੁਣ ਲੈ, ਜਦੋਂ ਕੋਈ ਮਾੜਾ ਬੰਦਾ ਕੰਮ ਕਰਦਾ ਨਾ, ਉਹ ਦਿਮਾਗ ਤਾਂ ਜ਼ਰੂਰ ਦੱਸਦਾ ਹੈ।
ਹਾਂ
ਕਰ ਕਰੋ ਮਨ ਦੇ ਮਗਰ ਲੱਗ ਕੇ ਫੇਰ ਮਾੜਾ ਕੰਮ ਕਰ ਦਿੰਦਾ ਹੈ।
ਮੈਂ ਸੋਚਿਆ ਤਾਂ ਸੀ ਭੂਆ ਨੂੰ ਬਾਰ-ਬਾਰ, ਮੈਂ ਤੇ ਭੂਆ ਦੋਨੇ ਹੀ ਗੱਲਾਂ ਕਰਦੀਆਂ ਗਈਆਂ ਜੋ ਤਾਰ ਲੈ ਕੇ ਗਈਆਂ ਵੀ ਭੂਆ ਕਿਤੇ ਕਰੰਟ ਨਾਲ ਮੇਰੀ ਬੇਬੇ ਨੂੰ ਕੁਝ ਹੁੰਦਾ ਤਾਂ ਨਹੀਂ, ਮਰਦੀ ਤਾਂ ਨਹੀਂ। ਭੂਆ ਕਹਿੰਦੀ ਮਾੜਾ ਜਿਹਾ ਲਾ ਦੀ, ਬਾਹਲਾ ਨਾ ਲਾਈ।
ਤੇ ਮੇਰੀ ਗੱਲ ਸੁਣ ਲੈ।
ਹਾਂ।
ਜੇ ਭੂਆ ਨੂੰ ਹੁਣ ਮੈਂ ਕਹਿਣਾ ਹੋਵੇ ਵੀ ਤੇਰੇ ਵੀ ਮਾੜਾ ਜਿਹਾ ਮੈਂ ਕਰੰਟ ਲਾ ਕੇ ਦੇਖਾਂ ਫੇਰ?
ਹਾਂ, ਭੂਆ ਦੇ ਨਾਲ ਲਾ ਲੂ ਦੀ ਭੂਆ ਤਾਂ ਵਿਚਾਰੀ ਉਮਰ ਟੱਪੀ ਪਈ ਐ, ਇੱਥੇ ਜੇ ਕਰੰਟ ਲਾ ਤਾਂ ਉਹ ਮਰ ਜੂ।
ਉਹ ਭੂਆ ਦੇ ਉਹ ਮੇਰੀ ਗੱਲ ਸੁਣ ਲੈ।
ਕਰੰਟ ਤਾਂ ਬੇਬੇ ਤੋਂ ਨਹੀਂ ਝੱਲਿਆ
ਤੂੰ ਤਾਂ ਇਹ ਕਹੀ ਜਾਂਦੀ ਹੈ ਕਿ ਭੂਆ ਦੀ ਉਮਰ ਟੱਪੀ ਪਈ ਹੈ। ਮੇਰੀ ਮਾਂ ਦੀ ਉਮਰ ਨਿਆਣੀ ਸੀ ਕਿਤੇ? ਉਹਨੂੰ ਕਰੰਟ ਲਾਇਆ, ਉਹ ਵੀ ਬੁੜੀ ਸੀ। ਜੇ ਉਹ ਮਰ ਜਾਂਦੀ ਫੇਰ?
ਉਹ ਨਹੀਂ ਮਰੀ, ਮਰੀ ਤਾਂ ਨਹੀਂ, ਫਿਰ ਹੁਣ ਤਾਂ ਠੀਕ ਐ।
ਮਾਰ ਦਿਓ ਫਿਰ ਮੇਰੀ ਮਾਂ ਨੂੰ ਦੋਨੇ ਨੇ, ਭੂਆ ਨੂੰ ਰਲ ਹੋ ਕੇ ਮਾਰ ਦਿਓ ਉਹਨੂੰ।
ਨਾ ਜੇ ਅਸੀਂ ਮਾਰਨੀ ਹੁੰਦੀ ਫਿਰ ਉਹਦੀ ਨਾ ਮਾਰਦਾ, ਨਾ ਛੱਡ ਦੇਣਾ ਕਿਉਂ?
ਮਾਰ ਦਿੰਦੀ ਆ, ਮਾਰ ਚ ਕੱਚ ਕੀ ਛੱਡੀ ਐ ਹਜੇ? ਮੇਰੇ ਤਾਂ ਹਜੇ ਦੋ ਵਾਰੀ ਕਰੰਟ ਲਾਇਆ ਮੇਰੀ ਮਾਂ ਨੂੰ, ਦੋ ਵਾਰੀ।
ਉਹ ਦੂਜੀ ਵਾਰ ਤਾਂ ਫਿਰ ਲਾਉਣਾ ਪੈ ਗਿਆ ਮਜਬੂਰੀ ਚ, ਜਦੋਂ ਉਹ ਪਾਗਲ ਹੋ ਗਈ।
ਤੁਸੀਂ ਘਰੇ ਹੀ ਡਾਕਟਰ ਬਣ ਕੇ ਬਹਿ ਗਈਆਂ।
ਪਹਿਲਾਂ ਮੈਨੂੰ ਐਂ ਦੱਸ, ਉਹ ਮੈਂ ਪਾਗਲ ਨੂੰ ਸਾਂਭਦਾ ਕੌਣ? ਉਹ ਤਾਂ ਡਰਦਾ ਅੰਦਰ ਵੜ ਗਿਆ ਸੀ। ਕਰਨੀ ਪਈ ਸੈੱਟ। ਉਹਦਾ ਦਿਮਾਗ ਸੈੱਟ ਕਰਿਆ।
ਹਾਂ, ਕਰਨੀ ਪਈ। ਕੋਈ ਨਹੀਂ, ਕੋਈ ਨਹੀਂ।
ਸਾਨੂੰ ਕਿਹੜਾ ਪਤਾ ਸੀ, ਆਪਾਂ ਉਹਦੇ ਡਾਕਟਰ ਦੇ ਲੈ ਜਾਂਦੇ।
ਕੋਈ ਨੀ। ਕੋਈ ਨਹੀਂ, ਕੋਈ ਨਹੀਂ, ਸੈੱਟ ਤਾਂ ਮੈਂ ਵੀ ਤੁਹਾਨੂੰ ਕਰੂੰਗਾ। ਜਿੱਦੇ ਮੈਂ ਸੈੱਟ ਕਰਿਆ ਨਾ ਤੁਹਾਨੂੰ, ਉਹਦੇ ਪਤਾ ਲੱਗੂਗਾ ਤੁਹਾਨੂੰ।
ਕੋਈ ਨਹੀਂ ਕਰਦੀ, ਤੂੰ ਕਰੇਗਾ ਸੈੱਟ, ਵੱਡਾ ਸੈੱਟ ਕਰਨ ਵਾਲਾ ਗਾ। ਉਦੋਂ ਤਾਂ ਮਾਂ ਲੋਟ ਨਹੀਂ ਆਈ, ਪੈਸੇ ਨਹੀਂ ਕਢਵਾ ਕੇ ਦਿੰਦੀ ਸੀ। ਜੇ ਜੀ ਪੈਸੇ ਕਢਵਾ ਕੇ ਦੇਤੇ, ਹੁਣ ਅੱਧ ਤਾਂ ਆ ਗਿਆ ਤੇਰੇ ਹੱਥ 'ਚ, ਹੁਣ ਡਰਾਬੇ ਦੇਣ ਲੱਗ ਗਿਆ। ਹੁਣ ਜੇ ਪਤਾ ਲੱਗ ਗਿਆ ਤਾਂ ਗਲਤੀ ਹੋ ਕੇ ਖੜ ਗਿਆ, ਜਦੋਂ ਪਤਾ ਨਹੀਂ ਸੀ ਉਦੋਂ ਵੀ ਤੇ ਚੁੱਪ ਕਰਿਆ ਫਿਰਦੇ ਸੀ। ਹੁਣ ਚਾਹ ਵੀ ਘੁੱਟ ਦੇ ਦੇਣੀ ਆ ਕਰਕੇ, ਹੁਣ ਚਾਹ ਵੀ ਨਹੀਂ ਪੀਤੀ ਜਾਂਦੀ ਬਹਿ ਕੇ। ਕਦੇ ਕਹਿੰਦਾ ਮੈਂ ਮਾਂ ਨੂੰ ਦੱਸੂਗਾ ਲੈ, ਹੁਣ ਇਹ ਬਲੈਕਮੇਲ ਹੀ ਕਰਨ ਲੱਗ ਗਿਆ, ਡਰਾਬੀ ਦੇਣ ਲੱਗ ਗਿਆ ਮੈਨੂੰ। ਬੁੜੀ ਦੀ ਤਾਂ ਹੁਣ ਮੈਨੂੰ ਸੇਵਾ ਕਰਨੀ ਪਊਗੀ, ਹੁਣ ਤਾੜੀ ਫਸੀ ਨੂੰ ਕਰਨੀ ਪਊਗੀ। ਉਹ ਤਾਂ ਜਮਾ ਨਾ ਕਰਦੀ, ਅੱਗੇ ਵਧੀਆ ਸੀ, ਸਾਰਾ ਕੰਮ ਕਰਦੀ ਸੀ, ਸਾਰਾ ਮੇਰੇ ਨਾਲ ਕੰਮ ਕਰਵਾਉਂਦੀ ਸੀ। ਆ ਨਵੇਂ ਹੀ ਕੰਮ ਕਰ ਲਿਆ, ਜੇ ਕਰੰਟ ਨਾ ਲਾਉਂਦੀ ਆਪੇ ਉੱਡੀ ਫਿਰਦੀ ਸੀ ਕੰਮ ਕਰਦੀ। ਹੁਣ ਮੈਨੂੰ ਤਾਂ ਸਾਰਾ ਕੰਮ ਕਰਨਾ ਪਊ। ਇੱਕ ਉੱਤੋਂ ਗਰਮੀ ਦਾ ਮਹੀਨਾ ਹੈਗਾ, ਜੱਬ ਛੇੜ ਲਿਆ ਆਪ ਹੀ ਨਵਾਂ। ਦੇਖੀ ਜੂ ਹੁਣ ਤਾਂ ਜਿਵੇਂ ਕਰਨਾ ਪਊ ਉਵੇਂ ਕਰਨਾ ਪਊ। ਚਾਹ ਦੀ ਘੁੱਟ ਦੇਵਾਂ ਕਰਕੇ, ਐ ਨੀ ਪਤਾ ਬੇਬੇ ਵਾਸਤੇ ਚਾਹ ਪੀਊਗੀ ਬੇਬੇ ਕਿ ਕੀ ਪੀਊਗੀ, ਦੁੱਧ ਪੀਊਗੀ। ਅੱਗੇ ਤਾਂ ਮੈਂ ਦੁੱਧ ਦੀ ਉਹੀ ਗੱਲ ਘੁੱਟ ਦੇ ਹੱਥ ਨਾਲ ਲਾਉਣ ਦਿੰਦੀ, ਹੁਣ ਉਹਨੂੰ ਆਪਦੇ ਹੱਥਾਂ ਨਾਲ ਤੱਤਾ ਕਰ ਕਰ ਦੇਣਾ ਪਿਆ ਕਰੂਗਾ। ਚੱਲ ਸਾਂਭਣੀ ਤਾਂ ਪਊਗੀ ਹੁਣ ਜਦੋਂ ਆਪ ਹੀ ਕਰਿਆ। ਜਿਵੇਂ ਕਹਿੰਦੇ ਹੁੰਦੇ ਆ, ਇਹਦਾ ਕਰਨੀ ਦੇ ਫਲ ਐ, ਹੱਥ ਕਰ ਲੈ, ਇਸ ਭਰ ਲਾ। ਆਪਦੇ ਹੱਥਾਂ ਨਹੀਂ ਕਰਨਾ, ਆਪਦੇ ਹੱਥਾਂ ਨਹੀਂ ਹੁਣ ਭਰਨੀਆਂ ਪੈਣਗੀਆਂ ਨੇ। ਸਾਰਾ ਕੰਮ ਕਰਨਾ ਪਊ, ਨਾ ਬੁੜੀ ਦੀ ਸੇਵਾ ਕਰਨੀ ਪਊ। ਚਾਹ ਫੜਾਵਾਂ ਲੈ ਬੇਬੇ ਨੂੰ, ਹੁਣ ਤਾਂ ਬੇਬੇ ਦੀ ਸੇਵਾ ਕਰਨੀ ਪਊਗੀ, ਜਿਹੜਾ ਗਲਤੀ ਹੋ ਗਈ ਹੋਗੀ। ਬੇਬੇ ਸੌਂ ਗਈ?
ਕੀ
ਲੈ ਚਾਹ ਪੀ ਲੈ, ਖੜੀ ਹੋ।
ਚਾਹ ਇੱਥੇ ਧਰ ਦੇ। ਗੁਰਲਾਲ ਕਿਉਂ ਬੋਲੀ ਜਾਂਦਾ ਸੀ ਉੱਚੀ ਉੱਚੀ?
ਤੈਨੂੰ ਸੁਣਦਾ ਸੀ? ਹਾਂ, ਤੂੰ ਸੁੱਤੀ ਪਈ ਐ।
ਹਾਂ, ਸੁਣੀ ਜਾਂਦਾ ਨਾ, ਮੈਂ ਰੱਖ ਜੀ।
ਬੇਬੇ ਇੱਥੇ ਡੁੱਲਣਾ ਐ, ਮੈਂ ਥੱਲੇ ਰੱਖ ਦੇਣੀ, ਫਿਰ ਫੜਾ ਦੂੰ ਚੱਕ ਕੇ।
ਥੱਲੇ ਰੱਖ ਦੇ।
ਬੇਬੇ ਉਹੀ ਬੋਲੀ ਜਾਂਦਾ, ਉਹੀ ਰੱਖੀ ਜਾਂਦਾ ਮੇਰੇ ਤੇ।
ਮੈਂ ਉਹਨੂੰ ਆਖੂੰਗੀ ਵੀ ਲੜਿਆ ਨਾ ਕਰ ਹਰਪ੍ਰੀਤ।
ਹੋਰ ਬਾਹਲਾ ਲੜਦਾ ਬੇਬੇ, ਮਾੜਾ ਸਮਝਾਈ ਤੂੰ ਉਹਨੂੰ ਕਹੀਂ।
ਮੈਂ ਉਹਨੂੰ ਆਖੂੰ ਬੋਲਿਆ ਨਾ ਕਰ।
ਬਾਹਲਾ ਬੋਲਦਾ। ਹੁਣ ਇੱਕ ਤਾਂ ਤੂੰ ਬਿਮਾਰ ਹੋਈ ਪਈ ਐ, ਉੱਤੋਂ ਬੇਬੇ ਉਹ ਬੋਲੀ ਜਾਂਦਾ ਗਾ, ਉਹਨੂੰ ਤਾਂ ਹੀ ਘਬਰਾਹਟ ਹੋਈ ਪਈ ਮੇਰੀ ਮਾਂ ਨੂੰ ਕੀ ਹੋ ਗਿਆ।
ਹੋਰ ਮੈਂ ਉਹਨੂੰ ਆਖੂੰ ਘਬਰਾਹਟ ਨਾ ਕਰ, ਮੈਨੂੰ ਕੁਛ ਨਹੀਂ ਹੁੰਦਾ, ਠੀਕ।
ਬਾਹਲਾ ਕਰਦਾ ਬੇਬੇ ਤੇਰਾ, ਤੈਨੂੰ ਪਤਾ ਤਾਂ ਹੈਗਾ।
ਨਾਲ ਮੈਂ ਕੁੜੀ ਨੂੰ ਸਮਝਾਉਂਗੀ ਫੋਨ ਕਰਕੇ ਵੀ ਭਾਈ ਇਹਨਾਂ ਨੇ ਪੈਸੇ ਦੇ ਕੇ ਜਾ, ਬਰਾ ਕੇ ਮੈਂ ਆਖੂੰਗੀ ਉਹਨੂੰ, ਬਰਾ ਕੇ ਮੰਗੂੰਗੀ ਉਹ ਤੋਂ ਪੈਸੇ।
ਚੱਲ ਕੋਈ ਨੀ ਬੇਬੇ, ਕੇਰਾਂ ਤੂੰ ਠੀਕ ਹੋ ਜਾ, ਪੈਸੇ ਤਾਂ ਕੋਈ ਨੀ ਕਿਧਰੇ ਨਹੀਂ ਜਾਂਦੇ। ਨਹੀਂ ਜੇ ਭੈਣ ਲੈ ਗਈ ਉਹੀ ਗੱਲ, ਆਪਾਂ ਨਾਨਕ ਛੱਕ ਵੇਲੇ ਉਹਨੂੰ ਘੱਟ ਦੇ ਦਿਆਂਗੇ।
ਮੇਰੀ ਵੀ ਗਲਤ ਗੱਲ ਹੈ, ਮੈਂ ਅੱਧਾ ਉਹਦਾ ਉਹ ਕਰਵਾਤਾ, ਸਾਂਝਾ ਖਾਤਾ। ਉਦੋਂ ਕਿਹੜਾ ਦਿਮਾਗ 'ਚ ਬਸ ਸੈੱਟ ਹੀ ਹੋਇਆ ਹੀ ਨਹੀਂ ਸੀਗਾ ਮੇਰਾ।
ਉਦੋਂ ਤਾਂ ਬੇਬੇ ਤੂੰ ਅਪਸੈਟ ਹੋ ਰਹੀ ਸੀ, ਆ ਜਿਹੜਾ ਤੇਰਾ ਖੂਨ ਸੰਘਣਾ ਹੋਇਆ ਇਹਦੇ ਕਰਕੇ ਤੈਨੂੰ ਪਤਾ ਨਹੀਂ ਸੀ ਲੱਗਦਾ, ਤੇਰਾ ਵੱਧਦਾ ਸੀ ਬਲੱਡ।
ਇਹਦੇ ਕਰਕੇ ਹੋ ਗਿਆ।
ਪਹਿਲਾਂ ਆਪਾਂ ਕਿੱਥੇ ਲੜੀਆਂ ਸੀ ਸੱਸ ਨੂੰਹਾਂ ਕਿਤੇ।
ਹਾਂ, ਹੁਣ ਤਾਂ ਮੈਂ ਵੀ ਪਛਤਾਉਣੀ ਆ, ਹੁਣ ਮੈਂ ਵੀ ਸਾਂਝਾ ਖਾਤਾ ਕਰਕੇ।
ਤੂੰ ਤਾਂ ਉਹੀ ਗੱਲ ਆ। ਫੇਰ ਨਾਲੇ ਤੂੰ ਤਾਂ ਬੇਬੇ ਬਾਹਲਾ ਕੁਛ ਕੀਤਾ, ਤੇਰੇ ਤਾਂ ਯਾਦ ਨੀ ਗੱਲਾਂ, ਤੂੰ ਤਾਂ ਭੂਆ ਨਾਲ ਬਾਹਲਾ ਕੁਛ ਕਰਿਆ। ਭੂਆ ਨੂੰ ਉਹੀ ਗੱਲ ਕਹਿੰਦੀ ਤੈਨੂੰ ਵਿਹੜੇ ਚ ਘੜੀਸੂ ਤੇ ਲੱਤ ਚ ਖੁੰਡੀ ਪਾ ਲੂੰ, ਤੂੰ ਤਾਂ ਬਾਹਲਾ ਕੁਛ ਕਰਦੀ ਰਹੀ ਐ।
ਅੱਛਾ ਅੱਛਾ,
ਹੋਰ ਹੁਣ ਤੈਨੂੰ ਤਾਂ ਪਤਾ ਹੀ ਨਹੀਂ ਸੀ ਲੱਗਦਾ।
ਲੈ ਉਹ ਵਿਚਾਰੀ ਮੈਨੂੰ ਕੀ ਕਹਿੰਦੀ ਸੀ?
ਕੀ ਕਹਿਣਾ ਸੀ, ਉਹੀ ਗੱਲ, ਤੂੰ ਤਾਂ ਐਂ ਕਹਿੰਦੀ ਸੀ ਕਿ ਤੈਨੂੰ ਘਰੋਂ ਕੱਢੂੰਗੀ ਮੈਂ ਧੱਕੇ ਮਾਰ ਕੇ, ਤੂੰ ਲੈਣ ਕੀ ਆਈ ਐ।
ਹਾਂ ਅੱਛਾ ਜੀ,
ਹੁਣ ਤੇਰੇ ਕੋਈ ਗੱਲ ਨਹੀਂ ਯਾਦ।
ਹੁਣ ਨੀ ਮੇਰੇ ਯਾਦ।
ਹੁਣ ਕਿੱਥੇ ਯਾਦ ਆਵੇ, ਹੁਣ ਤਾਂ ਤੂੰ ਭੁੱਲ ਗਈ ਸਾਰੀਆਂ ਗੱਲਾਂ। ਚੱਲ ਕੋਈ ਨੀ, ਟੈਨਸ਼ਨ ਨਾ ਲੈ, ਹੋ ਜਾਏਗੀ ਠੀਕ ਦਵਾਈ ਨਾਲ।
ਠੀਕ ਹੈ ਪੁੱਤ, ਚੱਲ ਤੁਸੀਂ ਥੋਥੋਂ ਹੀ ਖਾਣੀ ਆ ਮੈਂ ਰੋਟੀ ਹਨਾ। ਕੁੜੀਆਂ ਤਾਂ ਕੌਣ ਸਾਂਭਦੀਆਂ ਐ, ਉਹਨਾਂ ਦਾ ਤਾਂ ਆਪਦੇ ਨੀ ਨਾਲ ਮੁੱਕਦਾ। ਨੂੰਹਾਂ ਤੋਂ ਹੀ ਖਾਣੀ ਆ ਰੋਟੀ ਤਾਂ ਮੈਂ ਨੂੰਹਾਂ ਤੋਂ ਹੀ ਖਾਣੀ ਹੁੰਦਾ ਗਾ।
ਦੇਖ ਲਾ ਫੇਰ ਲੱਗ ਗਿਆ ਪਤਾ ਬੇਬੇ ਵੀ ਨੂੰਹ ਹੀ ਸਾਹਮਣੇ ਆਉਂਦੀਆਂ ਸੱਸ ਨੂੰ।
ਹਾਂ ਪੁੱਤ, ਲੱਗ ਗਿਆ ਪਤਾ, ਨੂੰਹਾਂ ਸਾਂਭਦੀਆਂ।
ਸੱਸ ਦਾ ਕੁਛ ਦੁਖਣ ਸੁਖਣ ਲੱਗ ਜੇ ਤਾਂ ਨੂੰਹ ਸਾਂਭੂਗੀ, ਨੂੰਹ ਦਾ ਦੁਖਦਾ ਤਾਂ ਸੱਸ ਸਾਂਭੂਗੀ। ਹੁਣ ਮੇਰੀ ਮਾਂ ਕਿੱਥੇ ਆ ਜੂ ਰੇ ਹੈ?
ਹਾਂ, ਕਿੱਥੋਂ ਆ ਜਾਊਗੀ ਵਿਚਾਰੀ, ਉਹ ਤਾਂ ਆਪਦੀ
ਮੇਰੀ ਮਾਂ ਤਾਂ ਜੇ ਆਊ ਇੱਕ ਦੋ ਦਿਨ ਲਾ ਕੇ ਆਪਦੇ ਘਰੇ ਵਗ ਜੂ, ਆਪਦੇ ਨੀ ਲੋਟ ਆਉਂਦਾ।
ਕਿੱਥੋਂ ਸਰਦਾ ਆਪਦੇ ਘਰੇ, ਆਪਦੇ ਨੀ ਲੋਟ ਆਉਂਦਾ।
ਨੂੰਹਾਂ ਨੂੰ ਤੇ ਸੱਸਾਂ ਨੂੰ ਬਣਾ ਕੇ ਰੱਖਣੀ ਚਾਹੀਦੀ ਹੈ ਬੇਬੇ, ਫਰਕ ਨਹੀਂ ਪਾਉਣਾ ਚਾਹੀਦਾ।
ਰੱਖਣੀ ਚਾਹੀਦੀ ਹੈ, ਇਹ ਤਾਂ ਠੀਕ ਹੈ ਪੁੱਤ।
ਮੈਂ ਮੰਨਦੀ ਆ ਵੀ ਧੀਆਂ ਨੂੰ ਵੀ ਦਿਓ ਰਾਹ ਰਾਹ ਸਿਰ ਦਾ, ਧੀ ਦਾ ਵੀ ਹੱਕ ਬਣਦਾ, ਧੀ ਨੂੰ ਵੀ ਦੇਣਾ ਚਾਹੀਦਾ। ਮੈਂ ਇਹ ਨਹੀਂ ਕਹਿੰਦੀ ਵੀ ਧੀ ਆਵੇ ਨਾ, ਧੀ ਨੂੰ ਦੇਗੇ ਨਾ। ਮੈਂ ਹੁਣ ਦੇਖ ਮੈਂ ਕਿਹੜਾ ਤੂੰ ਬਿਮਾਰ ਪਈਆਂ, ਜੇ ਭੈਣ ਤੇਰਾ ਪਤਾ ਲੈਣਾ ਆਊ, ਮੈਂ ਕਿਹੜਾ ਉਹਨੂੰ ਰੋਕੂੰਗੀ ਵੀ ਆ ਨਾ।
ਹਾਂ,
ਮੈਂ ਕੁਛ ਨਹੀਂ ਕਹਿੰਦੀ, ਫੋਨ ਤੇ ਗੱਲ ਕਰ ਲਈ ਉਹਦੇ ਨਾਲ, ਉਹਨੇ ਆਉਣਾ ਹੋਇਆ ਆ ਜੂਗੀ। ਦੇਖ ਮੈਂ ਤਾਂ ਉਹਨੂੰ ਕੁਛ ਨਹੀਂ ਕਹਿੰਦੀ ਪਈ, ਕਿ ਰਾਹ ਗੁੱਸੇ 'ਚ ਸਭ ਕੁਛ ਹੀ ਕਿਹਾ ਜਾਂਦਾ।
ਮੈਂ ਤਾਂ ਗਲਤ ਕਰਤਾ ਸੀ ਕੰਮ ਮੈਂ ਤਾਂ ਹਰਪ੍ਰੀਤ, ਤੋਂ ਤੁਸੀਂ ਵੀ ਟੁੱਟ ਜਾਂਦੀਆਂ ਨਣਦ ਭਰਜਾਈ ਹਨਾ।
ਹੋਰ
ਚੱਲ ਮੈਂ ਉਹਨੂੰ ਬੁਲਾਉਂਗੀ ਤੇ ਆਪਾਂ ਪੈਸੇ ਲਵਾਂਗੇ, ਚੱਲ ਥੋੜੇ ਮੋਟੇ ਉਹ ਰੱਖ ਲੂਗੀ, ਉਸ ਮੈਂ ਤੈਨੂੰ ਦਬਾਉਂਗੀ।
ਚੱਲ ਕੋਈ ਨੀ ਬੇਬੇ, ਪੈਸਿਆਂ ਦੀ ਟੈਨਸ਼ਨ ਨਾ ਲੈ, ਪੈਸਿਆਂ ਦਾ ਤੇਰੇ ਦਿਮਾਗ ਤੇ ਫੇਰ ਅਸਰ ਪੈ ਜਾਊਗਾ।
ਉਹ ਤਾਂ ਠੀਕ ਹੈ ਗੱਲ।
ਹਾਂ ਤੇ ਤੂੰ ਚਾਹ ਪੀ ਲੈ ਲੈ।
ਉਹਨੂੰ ਵੀ ਕਹਿ ਦੇ ਚਾਹ ਪੀ ਲੂ।
ਭੂਆ ਹੁਣ ਤਾਂ ਦੇਖ ਲੈ ਮੇਰੀ ਬੇਬੇ ਵੀ ਠੀਕ ਹੋ ਗਈ ਜਮਾਂ, ਤੇ ਹੁਣ ਤਾਂ ਤੈਨੂੰ ਇਹ ਕੁਛ ਨਹੀਂ ਕਹਿੰਦੀ।
ਹਾਂ, ਹਾਂ,
ਤੁਸੀਂ ਵੀ ਨੰਦ ਭਰਜਾਈ ਰਲ ਕੇ ਰਿਹਾ ਕਰੋ, ਲੜਿਆ ਨਾ ਕਰ।
ਨਾ ਅਸੀਂ ਤਾਂ ਕਦੇ ਨੀ ਲੜੀਆਂ ਸੀ, ਮੇਰੇ ਬਲਾਈ ਮੋਹ ਕਰਦੀ ਸੀ ਇਹ।
ਆ ਦੇਖ ਲੈ ਹੁਣ ਤਾਂ ਤੇਰਾ ਇਹ ਬਲੱਡ ਵਧਣ ਲੱਗਿਆ ਸੀ ਇਹਦਾ, ਤੇਰਾ ਵੀ ਗਾਹ ਪਾਤਾ ਸੀ ਆਈ ਦਾ।
ਹੋਰ ਹਾਂ, ਇਹ ਤਾਂ ਸੋਚ ਲੱਗੀ ਪਈ ਸੀ।
ਹਾਂ ਚੱਲ ਹੁਣ ਇਹਦੀ ਕਿਹੜਾ ਹੁਣ ਉਮਰ ਹੈ ਤੇਰੀ, ਹੁਣ 70 ਸਾਲਾਂ ਦੀ ਤਾਂ ਹੋਈ ਪਈ ਐ।
ਹਾਂ, ਨਾ ਇਹ ਤਾਂ ਮੈਨੂੰ ਵਿਚਾਰੀ ਕੁਛ ਨੀ ਕਹਿੰਦੀ।
ਤੇ ਚਾਹ ਲਿਆ ਦੇ ਭੂਆ ਤੈਨੂੰ ਵੀ।
ਨਾ ਮੈਂ ਤਾਂ ਨੀ ਪੀਂਦੀ, ਤੇਜ਼ਾਬ ਬਣਿਆ ਪਿਆ ਮੇਰੇ ਤਾਂ ਅੱਜ।
ਤੇਜ਼ਾਬ ਬਣਿਆ ਪਿਆ, ਫਿਰ ਕੋਈ ਦਵਾਈ ਲੈ ਲੈ, ਕੈਪਸੂਲ ਲੈ ਲੈ।
ਕੋਈ ਨੀ, ਉਹ ਤਾਂ ਮੈਂ ਲੈ ਲੂੰਗੀ। ਤੇਰੀ ਬੇਬੇ ਨੂੰ ਫੜਾਤੀ?
ਹਾਂ, ਤੂੰ ਵੀ ਪੀ ਲੈ,
ਹਾਂ ਬੇਬੇ ਨੂੰ ਤਾਂ ਫੜਾਤੀ।
ਚੱਲ ਚੰਗਾ।
ਤੁਸੀਂ ਵੀ ਪੀ
ਭੂਆ, ਫਿਰ ਮੈਂ ਕਰਦੀ ਆ, ਤੈਨੂੰ ਕੱਚੀ ਲੱਸੀ ਕਰਕੇ ਲਿਆ ਦੇਣੀ ਆ।
ਆਹੋ, ਕੱਚੀ ਲੱਸੀ ਨਾਲ ਹਟ ਜਾਊਗਾ, ਕੱਚੀ ਲੱਸੀ ਪੀ ਲੂੰਗੀ।
ਹਾਂ, ਕੱਚੀ ਲੱਸੀ ਪੀ ਲੈ ਤੇ ਇੱਕ ਚੁੰਡੀ ਜਮੈਣ ਦੀ ਲੈ ਲਾ। ਉਹ ਚੰਗੀ ਹੁੰਦੀ ਏ, ਉਹਦੇ ਨਾਲ ਵੀ ਸੈੱਟ ਹੋ ਜਾਂਦਾ, ਜੀ ਤਾਂ ਨੀ ਕੱਚਾ ਹੁੰਦਾ?
ਹਾਂ ਜੀ ਕੱਚਾ ਹੁੰਦਾ ਇਹਦਾ ਤੇਜ਼ਾਬ ਨਾਲ।
ਹੁੰਦਾ?
ਹਾਂ
ਚੱਲ ਫਿਰ ਮੈਂ ਤੈਨੂੰ ਉਹ ਲਿਆ ਦੇਣੀ, ਜਮੈਣ ਲਿਆ ਦੇਣੀ ਨਹੀਂ ਉਹ ਲਿਆ ਦੇਣੀ ਆ, ਕੱਚੀ ਲੱਸੀ ਕਰਕੇ।
ਆਹੋ, ਚੱਲ ਤੂੰ ਚਾਹ ਤਾਂ ਪੀ ਲੈ ਪਹਿਲਾਂ, ਆਪਦੀ ਠਰ ਜੂਗੀ।
ਚੰਗਾ। ਕੋਈ ਨੀ ਭੂਆ, ਮੈਂ ਤਾਂ ਮਗਰੋਂ ਪੀ ਲੂੰਗੀ।
ਤਾਰ ਜੀ ਗਿਰੇ ਸਿੱਟੀ ਵੇ ਵਿਚਾਲੇ ਸਿੱਟੀ ਵੇ ਤਾਰ ਜੀ। ਐ ਵੀ ਨਹੀਂ ਦੇਖਦੇ ਆ ਵੀ ਉਹ ਕੰਮ ਦੀ ਚੀਜ਼ ਹੈ ਜਾਂ ਬੇਕੰਮੀ ਚੀਜ਼ ਹੈ, ਹਰ ਇੱਕ ਨੂੰ ਚੱਕ ਕੇ ਫਿਰ ਵਿਚਾਲੇ ਸੁੱਟ ਦਿੰਦੇ ਆ ਵਿਹੜੇ ਦੇ। ਤਾਂ ਹੀ ਤਾਂ ਚੀਜ਼ਾਂ ਖਰਾਬ ਹੁੰਦੀਆਂ ਨੇਗੀਆਂ। ਅੱਛਾ, ਆਰਾਮ ਨਾਲ ਪਈ ਐ ਸਰਦਾਰਨੀ ਤਾਂ। ਲੈ ਮਹਾਰਾਣੀ ਤਾਂ ਆਰਾਮ ਨਾਲ ਸੁੱਤੀ ਪਈ ਐ। ਕੋਈ ਨਾ, ਅੱਜ ਕਰਦਾ ਤੇਰੇ ਨਾਲ ਹਿਸਾਬ ਕਿਤਾਬ। ਮੇਰੀ ਮਾਂ ਨਾਲ ਵੀ ਤੁਸੀਂ ਐਂ ਹੀ ਕਰਿਆ ਸੀ, ਤੂੰ ਤੇ ਭੂਆ ਨੇ ਦੋਨਾਂ ਹੀ ਰਲ ਕੇ। ਕੋਈ ਨੀ, ਭੂਆ ਤਾਂ ਚੱਲ ਸਿਆਣੀ ਉਮਰ ਦੀ, ਉਹਦੇ ਨਾਲ ਤਾਂ ਕੀ ਕਰਨੀ ਆ, ਤੇਰੇ ਨਾਲ ਹੀ ਕਰਦਾ, ਤੈਨੂੰ ਦਿਖਾਉਣਾ ਦਿਨੇ ਤਾਰੇ ਅੱਜ। ਬੋਝ ਕੇ ਜਲਾਵਾਂ ਨੂੰ ਪਤਾ ਵੀ ਨਾ ਲੱਗੇ।
ਹਾਏ, ਤਾਰ ਨਾ ਲਾਈ ਮੇਰੇ, ਤਾਰ ਨਾ ਲਾਈ ਮੇਰੇ, ਤਾਰ ਨਾ ਲਾਈ ਮੇਰੇ।
Wakhri Soch channel ਦੀ ਟੀਮ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜੋ ਹੁਣੇ-ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਸਾਨੂੰ ਕਮੈਂਟ ਕਰਕੇ ਜਰੂਰ ਦੱਸਣਾ। ਇਹਦਾ ਅਗਲਾ ਐਪੀਸੋਡ ਜਰੂਰ ਦੇਖਣਾ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਕਮੈਂਟ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। Wakhri Soch channel ਤੇ ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਅਸੀਂ ਨਾਮ ਬੋਲਣ ਜਾ ਰਹੇ ਹਾਂ। ਰਾਣਾ ਲਹਿਰੀ, ਡਾਕਟਰ ਰਣਜੀਤ ਸਿੰਘ ਖੰਗੂੜਾ, ਲਤਾਲਾ, ਲੁਧਿਆਣਾ, ਕੈਲਗਰੀ, ਕੈਨੇਡਾ। ਰਵਿੰਦਰ ਕੌਰ, ਰਾਮਾ ਮੰਡੀ, ਜਲੰਧਰ। ਹੁਸਨ ਸਿੱਧੂ, ਧਰੁਵ ਅੰਬਾਲਾ, ਮੰਗਲ ਸਹੋਤਾ, ਅਮਰ ਸਿੰਘ ਪਟਿਆਲਾ। ਵਿਜੇ ਲਕਸ਼ਮੀ, ਸੁਰਜੀਤ ਸਿੰਘ, ਹੈਪੀ ਜੋਸ਼ੀ, ਬਾਬਾ ਰੂਪਦਾਸ, ਜਸਵੀਰ ਕੌਰ, ਸਿਮਰਨਪ੍ਰੀਤ ਕੌਰ ਫੱਲੇਵਾਲ, ਲਕਸ਼ ਸਿੰਗਲਾ, ਮਹਿੰਦਰ ਅਰੋੜਾ, ਗੀਤਾ ਰਾਣੀ ਲੁਧਿਆਣਾ, ਕੁਲਵੰਤ ਕੌਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਬਲਵਿੰਦਰ ਕੌਰ ਦਿਓਲ, ਰਾਜ ਕੁਮਾਰ, ਰਾਜਨ ਈਸ਼ਾ ਸ਼ਰਮਾ, ਗੁਰਪ੍ਰੀਤ ਸਿੰਘ, ਭਗਵਾਨ ਦਾਸ ਲੁਧਿਆਣਾ, ਸੁਖਮਨੀ ਕੌਰ, ਗੁਰਦੀਪ ਸਿੰਘ ਦਿਓਣ, ਨਾਮਸੋਤ ਦੀਪਾ, ਰਮਨਪ੍ਰੀਤ, ਮਨਪ੍ਰੀਤ ਕੌਰ, ਰਵਿੰਦਰ ਕੌਰ, SP Khosa, Hanumangarh, Rajasthan, Lakshmi Devi, Rajinder Kaur Dhuri, Swaranjit Kaur Bairoke, Jasvir Kaur Bhullar, Pushpa Rani, Hardev Singh. ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਐ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣੋਂ ਨਹੀਂ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।